ਇੰਨਾ ਟਾਈਮ ਹੋ ਗਿਆ, ਹਲੇ ਤੱਕ ਆਈ ਕਿਉਂ ਨਹੀਂ? ਘਰ ਦੇ ਵਿੱਚ ਨਾ ਕਿਸੇ ਦਾ ਕੋਈ ਧਿਆਨ ਹੀ ਨਹੀਂ ਹੁੰਦਾ, ਕਿੰਨੇ ਕਿਹੜੇ ਟਾਈਮ ਆਉਣਾ, ਕਿਹੜੇ ਟਾਈਮ ਜਾਣਾ ਵਾ। ਉਹ ਮੰਮੀ, ਉਹਨੂੰ ਕਰ ਲੈਣਾ ਸੀ ਫੋਨ, ਇੱਕ ਵਜੇ ਦਾ ਕੋਲੇ ਮੁੱਕਦਾ, ਦੋ ਵਜਣ ਤੇ ਆ ਗਏ ਆ। ਤੁਹਾਨੂੰ ਨਾ ਘਰ ਦੇ ਵਿੱਚ ਕਿਸੇ ਨੂੰ ਟੈਨਸ਼ਨ ਹੀ ਨਹੀਂ ਹੈਗੀ। ਮੈਂ ਹੀ ਕਰਦਾ ਉਹਨੂੰ ਫੋਨ। ਟਾਈਮ ਵੇਖਿਆ ਵਾ?
ਹਾਂ, ਉਹ ਲੇਟ ਹੋ ਗਈ ਅੱਜ ਮੈਂ।
ਕਿਉਂ, ਅੱਜ ਕੀ ਸੀ ਇਦਾਂ ਦਾ?
ਲੈਕਚਰ ਸੀ ਨਾ ਇੱਕ ਵੱਧ।
ਕਿਹੜਾ ਲੈਕਚਰ ਸੀ?
ਲੈਕਚਰ ਲੱਗਣਾ ਸੀ ਅੱਜ ਵੱਧ, ਫਰਾਈਡੇ ਸੈਟਰਡੇ ਨਾ ਅੱਜ, ਤਾਂ ਕਰਕੇ।
ਤੇ ਤੇਰਾ ਦੱਸਣਾ ਫਰਜ਼ ਨਹੀਂ ਬਣਦਾ ਕਿ ਘਰ ਦੇ ਵਿੱਚ ਕਿਸੇ ਨੂੰ ਫੋਨ ਕਰਦਾ ਕਿ ਮੈਂ ਲੇਟ ਹੋ ਜਾਣਾ ਵਾ? ਕਿੱਥੇ ਗਈ ਸੀ ਸੱਸਾ, ਦੱਸ ਦੇ।
ਲੈਕਚਰ ਸੀ, ਹੋਰ ਕਿੱਥੇ ਜਾਣਾ ਮੈਂ?
ਕਿਹੜਾ ਲੈਕਚਰ ਸੀ? ਕਿਹੜੀ ਮੈਡਮ ਦਾ ਲੈਕਚਰ ਸੀ? ਹੁਣੇ ਮੈਂ ਫੋਨ ਕਰਕੇ ਪੁੱਛਦਾ। ਮੈਂ ਵੀ ਉਸੇ ਕੋਲੇ ਪੜਿਆ, ਮੈਂ ਸਾਰਿਆਂ ਨੂੰ ਜਾਣਦਾ ਮੈਂ।
ਪੁੱਛ ਲਓ ਜਿਹਨੂੰ ਪੁੱਛਣਾ, ਉੱਥੇ ਲੈਕਚਰ ਸੀ, ਹੋਰ ਮੈਂ ਕਿੱਥੇ ਜਾਣਾ ਵਾ? ਮੇਰੇ ਕੋਲ ਕਿਹੜਾ ਕੋਈ ਐਕਸਟਰਾ ਪੈਸੇ ਜਾਂ ਮੈਂ ਕਿਤੇ ਚੱਲ ਜਾਣਾ ਸੀ।
ਬੈਗ ਕਿੱਥੇ ਤੇਰਾ?
ਬੈਗ ਤੇ ਕੋਈ ਨਹੀਂ, ਕਾਪੀ ਸੀ ਅੱਜ ਮੇਰੇ ਕੋਲ ਬਸ ਤੇ ਬੁੱਕਸ ਉੱਥੇ।
ਬੈਗ ਕਿਉਂ ਨਹੀਂ ਲੈ ਗਈ ਅੱਜ?
ਉਹ ਬੈਗ ਧੋਣ ਵਾਲਾ ਸੀ।
ਫੋਨ ਵਿਖਾ ਆਪਣਾ।
ਕਿਉਂ?
ਫੋਨ ਵਿਖਾ ਆਪਣਾ। ਚੱਲ ਜਾ ਅੰਦਰ।
ਤਾਂ ਫੋਨ ਤੇ ਦੇ ਦੋ ਮੇਰਾ।
ਦੇ ਦੂੰਗਾ ਫੋਨ, ਕੀ ਕਰਨਾ ਫੋਨ ਦਾ? ਪੜ੍ਹ ਕੇ ਆਈ ਆ ਨਾ, ਕਿਤਾਬਾਂ ਨਾ ਪੜ੍ਹ।
ਕੀ ਗੱਲ ਹੈ, ਕੁੜੀ ਨੂੰ ਬੋਲਣ ਡਿਆ ਵਾ ਤਵਾ? ਕੀ ਹੋਇਆ? ਆਉਂਦਾ ਹੀ ਗਰਮ ਹੋ ਜਾਣਾ, ਤੱਤੇ ਤਵੇ ਵਾਂਗੂ ਗਰਮ ਹੀ ਰਹਿਣਾ, ਠੰਡਾ ਵੀ ਰਿਹਾ ਕਰ ਕਿਸੇ ਵੇਲੇ।
ਉਹ ਠੰਡਾ ਕੀ ਰਵਾਂ ਮੰਮੀ, ਤੁਹਾਨੂੰ ਨਹੀਂ ਪਤਾ ਟਾਈਮ ਕੀ ਹੁੰਦਾ ਵਾ? ਇੱਕ ਵਜੇ ਦਾ ਕੋਲੇ ਮੁੱਕਦਾ ਵਾ, ਦੋ ਵੱਜਣ ਦੇ ਆ, ਕਿੱਥੇ ਸੀ ਇੱਕ ਘੰਟਾ?
ਤੇ ਫੇਰ ਕੀ ਹੋਇਆ, ਬੱਚਾ ਲੇਟ ਹੋ ਹੀ ਜਾਂਦਾ ਕਿਸੇ ਵੇਲੇ। ਆਪਣੀ ਸਹੇਲੀ ਭੈਣ ਨਾਲ ਖਲੋਤਾ ਹੁੰਦਾ।
ਇਦਾਂ ਕਿਦਾਂ ਲੇਟ ਹੋ ਜਾਂਦਾ ਮੰਮੀ?
ਤੂੰ ਵੀ ਤਾਂ ਜਾਣਾ ਹੀ ਆ, ਤੂੰ ਨਹੀਂ ਖਲੋਂਦਾ ਕਿਸੇ ਨਾਲ?
ਉਹ ਇਹਨੂੰ ਪੜਨ ਭੇਜੀਦਾ ਵਾ, ਸਹੇਲੀਆਂ ਭੈਣਾਂ ਨਾਲ ਖਲੋਣ ਨੂੰ ਨਹੀਂ ਭੇਜੀਦਾ।
ਨਹੀਂ, ਇਹਨੇ ਸਿੱਧੀ ਜਾ ਕੇ ਕਲਾਸ 'ਚ ਕਲਾਸ 'ਚ ਪੜ੍ਹ ਕੇ ਤੇ ਵਾਪਸ ਆ ਜਾਣਾ, ਸਹੇਲੀ ਭੈਣ ਨਾਲ ਕਿਸੇ ਨਾਲ ਨਹੀਂ ਬੋਲਣਾ, ਗੱਲਬਾਤ ਨਹੀਂ ਕਰਨੀ।
ਨਹੀਂ ਬੋਲਣਾ ਮੰਮੀ।
ਤੂੰ ਚੁੱਪ ਕਰ, ਫਾਲਤੂ ਨਾ ਬੋਲਿਆ ਕਰ।
ਮੰਮੀ, ਜੇ ਮੈਂ ਕੁਝ ਬੋਲਣਾ ਨਾ, ਸੋਚ ਸਮਝ ਕੇ ਬੋਲਣ ਵਾ, ਮੈਂ ਗਲਤ ਨਹੀਂ ਆ।
ਤੂੰ ਸਹੀ ਵੀ ਨਹੀਂ ਬੋਲਦਾ ਪਿਆ। ਪਤਾ ਤੈਨੂੰ ਰਸਤੇ 'ਚ ਕਿੰਨੀ ਟ੍ਰੈਫਿਕ ਹੁੰਦੀ ਆ, ਬੱਚਾ ਕਿਤੇ ਖਲੋ ਜਾਂਦਾ ਹੈ। ਜੇ ਤੈਨੂੰ ਇੰਨੀ ਪ੍ਰੋਬਲਮ ਹੈ, ਤੂੰ ਖੁਦ ਕਿਉਂ ਨਹੀਂ ਚਲਿਆ ਜਾਂਦਾ ਉਹਨੂੰ ਲੈਣ? ਖੁਦ ਚੱਲ ਜਾ ਕਰ ਲੈਣ।
ਮੰਮੀ, ਆ ਕੀ ਕਹਿੰਦੇ ਤੁਸੀਂ? ਤੁਹਾਨੂੰ ਨਹੀਂ ਪਤਾ ਲੋਕੀ ਕਿੱਦਾਂ ਦੇ ਨੇ ਬਾਹਰ? ਉਹਨਾਂ ਨੇ ਇਹ ਤਾਂ ਨਹੀਂ ਸੋਚਣਾ ਕਿ ਦੋਨੇ ਭੈਣ ਭਰਾ ਹੀ ਆ। ਲੋਕਾਂ ਦੇ ਨਾ ਮੂੰਹ ਨਹੀਂ ਫੜੇ ਜਾਣੇ, ਇਸ ਕਰਕੇ ਮੈਂ ਨਹੀਂ ਲੈਣ ਨੂੰ ਜਾਇਆ ਕਰਨਾ ਉਹਨੂੰ। ਉਹਨੂੰ ਕੋ ਟਾਈਮ ਸਿਰ ਆਇਆ ਕਰੇ ਘਰੇ।
ਮੇਰੀ ਸੁਣ ਗੱਲ, ਆਪਾਂ ਲੋਕਾਂ ਨੂੰ ਕੀ ਕਹਿਣਾ, ਸਾਨੂੰ ਤਾਂ ਪਤਾ ਨਾ ਵੀ ਅਸੀਂ ਭੈਣ ਭਰਾ ਆ। ਅਸੀਂ ਲੋਕਾਂ ਵੱਲ ਕੀ ਕਰਨਾ ਲਿਖ ਵੇਖ ਕੇ।
ਉਹ ਮੈਨੂੰ ਨਹੀਂ ਇਹ ਚੀਜ਼ਾਂ ਦਾ ਪਤਾ, ਬਸ ਉਹਨੂੰ ਨਾ ਪਿਆਰ ਨਾਲ ਸਮਝਾ ਦਿਓ, ਇੱਕ ਵਜੇ ਦਾ ਮਤਲਬ ਇੱਕ ਵਜੇ ਘਰੇ ਹੋਣੀ ਚਾਹੀਦੀ ਉਹ।
ਫਿਰ ਵੇਖ ਤੂੰ, ਇਹਨੂੰ ਤਾਂ ਬੋਲਦਾ ਹੀ ਬੋਲਦਾ ਹੈ।
ਤੂੰ ਵੱਡੀ ਭੈਣ ਨੂੰ ਵੀ ਬੋਲਦਾ ਹੈ, ਤੇਰਾ ਉਹ ਤੇ ਕੋਈ ਹੱਕ ਨਹੀਂ ਹੈ ਪੁੱਤ ਬੋਲਣ ਦਾ, ਉਹ ਵਿਆਹੀ ਗਈ ਹੈ। ਹੁਣ ਵੇਖੀ ਤੇਰੀ ਭੈਣ ਨੇ ਆਉਣਾ ਹੀ, ਹੁਣ ਮਾੜਾ ਚੰਗਾ ਨਾ ਬੋਲੀ ਉਹਨੂੰ, ਮੇਰੀ ਸੁਣ ਲੈ ਗੱਲ।
ਤੇ ਮੰਮ
ਆਖਰ ਤੇਰੀਆਂ ਪੁੱਤ ਭੈਣਾਂ ਹੈ ਨਾ, ਤੂੰ ਹੀ ਪਿਆਰ ਕਰਨਾ ਉਹਨਾਂ ਨੂੰ, ਕਿੰਨੇ ਕਰਨਾ?
ਤੇ ਮੰਮੀ, ਤੁਸੀਂ ਵੀ ਉਹਨਾਂ ਨੂੰ ਸਮਝਾ ਦਿਓ, ਜਿਹੜੀ ਚੀਜ਼ ਮੈਨੂੰ ਨਹੀਂ ਨਾ ਪਸੰਦ, ਉਹ ਨਾ ਕਰਿਆ ਕਰਨ।
ਪਸੰਦ ਨਾ ਪਸੰਦ ਜਿੰਨਾ ਚਿਰ ਉਹ ਕੁਆਰੀਆਂ ਨਾ ਓਨਾ ਚਿਰ ਹੁੰਦਾ। ਜਦੋਂ ਪੁੱਤ ਵਿਆਹੀਆਂ ਜਾਣ ਨਾ, ਉਹ ਸਹੁਰਿਆਂ ਦੇ ਹੱਕ 'ਚ ਹੁੰਦੀਆਂ ਵਾ, ਉਹਨਾਂ ਦੇ ਸਹੁਰੇ ਵਾਲੇ ਜੋ ਕਹਿਣਗੇ ਉਹ ਕਰਨਾ, ਤੂੰ ਨਹੀਂ ਬੋਲਣਾ ਉਹਨੂੰ, ਪਤਾ ਲੱਗਾ ਹੀ?
ਹੈਲੋ।
हेलो, क्या यार इतना
ਉਹ ਯਾਰ, ਕਿੱਥੇ ਹੀ? ਕਦੋਂ ਦੇ ਤੈਨੂੰ ਮੈਂ ਫੋਨ ਕਰੀ ਜਾਂਦਾ, ਤੈਨੂੰ ਫੋਨ ਦਾ ਪਤਾ ਨਹੀਂ ਲੱਗਦਾ?
थोड़ा सा मैं फ्रेंड के साथ बाहर आई हुई हूँ, बिजी हूँ।
ਕਿਹੜੇ ਫਰੈਂਡ ਦੇ ਨਾਲ ਬਾਹਰ ਆਈ ਆ? ਤੂੰ ਮੈਨੂੰ ਦੱਸਿਆ ਇੱਕ ਵਾਰੀ ਵੀ ਕਿ ਮੈਂ ਚੱਲੀ ਆ ਕਿਤੇ?
अरे ये क्या बात हुई, बताना मेरे को जरूरी था क्या?
ਯਾਰ, ਤੇਰੇ ਕਾਲਜ ਦਾ ਟਾਈਮ ਕੀ ਆ? ਇੱਕ ਵਜੇ ਤੇਰਾ ਕਾਲਜ ਆਫ ਹੋਣ ਦਿਆ ਵਾ, ਦੋ ਵਜੇ ਤੂੰ ਹਲੇ ਕਾਲਜ ਹੀ ਆ।
मैं कॉलेज ही हूँ नहीं, मैं तो बाहर हूँ, मैं पिक्चर देखने आई हूँ।
ਪਿਕਚਰ ਦੇਖਣ ਆਈ ਆ?
यस।
ਤੂੰ ਮੈਨੂੰ ਦੱਸਿਆ ਇੱਕ ਵਾਰੀ ਵੀ?
अरे नहीं यार, बताना कोई ज़रूरी थोड़ा है।
ਉਹ ਤੂੰ ਮੈਨੂੰ ਛੱਡ, ਤੇਰੇ ਘਰਦਿਆਂ ਨੇ ਹਲੇ ਤੱਕ ਤੈਨੂੰ ਫੋਨ ਨਹੀਂ ਕੀਤਾ, ਦੋ ਵੱਜਣ ਦੇ ਆ।
अरे इस बात की आप टेंशन बिल्कुल मत लो। मैंने अपने घर में मालूम क्या बोला है, मैं बोल कर आई हूँ मेरी आज एक्स्ट्रा क्लास है।
ਐਕਸਟਰਾ ਕਲਾਸ ਆ?
हाँ, क्यों, क्या हुआ?
ਚੱਲ ਮੈਂ ਬਾਅਦ ਚੋਂ ਕਰਦਾ ਤੈਨੂੰ, ਬਾਅਦ ਚੋਂ ਕਰਦਾ ਤੈਨੂੰ।
क्यों, क्या हो गया, बोलो। ओके।
ਹਾਂ, ਇੱਥੇ ਬੈਠਾ ਹੋਇਆ ਆ, ਕਿਹਦੇ ਨਾਲ ਗੱਲਾਂ ਕਰਦਾ ਪਿਆ? ਮੈਂ ਕਦੋਂ ਦੀ ਤੇਰੀਆਂ ਗੱਲਾਂ ਸੁਣਨ ਲੱਗੀ ਹੋਈ ਆ। ਕਿਹਦੇ ਨਾਲ ਲੱਗਾ ਹੋਇਆ ਸੀ?
ਉਹ ਮੈਂ ਜਿੰਨਾ ਮਰਜ਼ੀ ਲੱਗਾ ਵਾਂ।
ਇਹ ਕੀ ਮਤਲਬ ਹੋਇਆ? ਦੱਸ ਦੇ ਮੈਨੂੰ ਵੀ, ਕਿਹਦੇ ਨਾਲ ਲੱਗਾ?
ਉਹ ਵੱਡੀਏ, ਆਪਣੇ ਨਾ ਕੰਮ ਨਾਲ ਮਤਲਬ ਰੱਖਿਆ ਕਰ। ਨਾਲੇ ਤੂੰ ਕੀ ਲੈਣ ਆਈ ਇੱਧਰ?
ਉਹ ਮੈਂ ਇੱਧਰ ਆਈ ਸੀ, ਗਲਾ ਦੇਖ ਕਿੰਨਾ ਖਰਾਬ ਆ। ਹਾਲ ਚਾਲ ਪੁੱਛਿਆ ਹੀ ਆਪਣੀ ਭੈਣ ਦਾ? ਕੀ ਲੋੜ ਕੀ ਹੈ? ਫੋਨਾਂ ਤੇ ਹੀ ਇੰਨੇ ਬਿਜ਼ੀ ਹੋ, ਹਾਲ ਚਾਲ ਕੀ ਪੁੱਛਣਾ ਇੰਨੇ ਭੈਣ ਦਾ? ਉਹ ਦਵਾਈ ਲੈਣ ਆਈ ਸੀ ਇੱਥੇ ਤੇ ਮੈਂ ਕਿਹਾ ਚੱਲ ਜਾਂਗੀ ਚੱਲ ਮੰਮੀ ਵੱਲ ਥੋੜੀ ਦੇਰ।
ਉਹ ਹਾਲ ਚਾਲ ਪੁੱਛਣ ਨੂੰ ਤੇਰਾ ਘਰ ਵਾਲਾ ਹੈਗਾ ਤੇ ਆ।
ਬਸ ਠੀਕ ਹੈ, ਵਿਆਹ ਤਾਂ ਤੇ ਹਾਲ ਚਾਲ ਪੁੱਛਣ ਨੂੰ ਘਰ ਵਾਲਾ ਹੈਗਾ ਤੇ ਤੁਸੀਂ ਕੁਛ ਨਾ ਪੁੱਛਿਓ। ਮਤਲਬ ਤੁਸੀਂ ਆਪਣੀ ਭੈਣ ਤੋਰਤੀ ਤੇ ਕੰਮ ਖਤਮ। ਤੁਹਾਨੂੰ ਕੁਝ ਨਹੀਂ ਪਤਾ, ਤੂੰ ਆਪਣੀ ਜ਼ਿੰਮੇਵਾਰੀਆਂ ਵੇਖ, ਆਪਣਾ ਭਰਾ ਏ ਸਾਡਾ।
ਉਹ ਚੱਲ ਉਹ ਵੱਡੀਏ, ਮੈਨੂੰ ਨਾ ਜ਼ਿੰਮੇਵਾਰੀਆਂ ਦਾ ਨਾਂ ਦੱਸ। ਮੈਨੂੰ ਪਤਾ ਵਾ ਮੇਰੀਆਂ ਜ਼ਿੰਮੇਵਾਰੀ ਕੀ ਆ ਤੇ ਮੈਂ ਨਾ ਬਾਖੂਬੀ ਨਿਭਾਉਣ ਡਿਆ ਵਾਂ ਉਹ।
ਆ ਵਾਹ, ਉਹ ਬੜੀਆਂ ਤੈਨੂੰ ਬਾਖੂਬੀ ਨਿਭਾਉਂਦੇ ਆ। ਹਾਲ ਤੇਰੇ ਕੋਲ ਪੁੱਛਿਆ ਨਹੀਂ ਗਿਆ ਭੈਣ ਦਾ, ਨਿਭਾਉਂਦੇ ਆ ਤੂੰ।
ਤੇ ਇੰਨੀ ਦੂਰੋਂ ਬਸ ਹਾਲ ਦੱਸਣ ਆਈ ਆ?
ਤੇ ਤੈਨੂੰ ਮੇਰੀ ਆਵਾਜ਼ ਸੁਣ ਕੇ ਨਹੀਂ ਪਤਾ ਲੱਗਾ? ਚੱਲ ਮੈਨੂੰ ਪੁੱਛ ਲੈ, ਤੈਨੂੰ ਕੀ ਹੋਇਆ?
ਚੱਲ ਕੋਈ ਨਹੀਂ, ਬਹਿ ਜਾ ਅੰਦਰ। ਤੇ ਕਦੋਂ ਜਾਣਾ ਵਾ? ਮੈਂ ਛੱਡ ਆਵਾਂ ਤੈਨੂੰ ਫਿਰ।
ਹਾਏ ਰੱਬਾ, ਮੈਨੂੰ ਲੱਗਦਾ ਤੂੰ ਸ਼ਦਾਈ ਆ।
ਆਈ ਆ, ਕੋਈ ਚਾਹ ਪਾਣੀ ਕੋਈ ਕੁਛ ਪੁੱਛ ਲਿਆ, ਪਹਿਲੇ ਜਾਣ ਦਾ ਪੁੱਛ ਲਿਆ। ਆ ਮੇਰੀ ਗੱਲ ਸੁਣ, ਐਕਟਿਵਾ ਮੇਰੀ ਪੈਂਚਰ ਸੀ ਤੇ ਮੈਂ ਉਹਦਾ ਜਰਾ ਪੈਂਚਰ ਲਵਾਵਾਂ। ਮੈਨੂੰ ਘਰੋਂ ਟਾਈਮ ਨਹੀਂ ਲੱਗਦਾ ਪੈਂਚਰ ਲਵਾਉਣ ਦਾ।
ਪੈਂਚਰ ਲਵਾਉਣਾ ਵਾ?
ਹਾਂ।
ਨਹੀਂ, ਤੂੰ ਉੱਥੇ ਬਹਿਣ ਆਈ ਆ ਕਿ ਫਿਰਨ ਆਈ ਆ?
ਕੀ ਹੋਇਆ?
ਐਕਟਿਵਾ ਨੂੰ ਪੈਂਚਰ ਕਿਉਂ ਲਵਾਉਣਾ ਵਾ? ਤੂੰ ਆ ਖਾ ਪੀ ਤੇ ਆਪਣੇ ਘਰ ਜਾ।
ਉਹ ਮੈਨੂੰ ਟਾਈਮ ਨਹੀਂ ਲੱਗਦਾ ਘਰੋਂ ਨਿਕਲਣ ਦਾ, ਤੇ ਹੁਣ ਮੈਂ ਨਿਕਲੀ ਆ, ਚੱਲ ਦਸ ਮਿੰਟ ਤੁਹਾਡੇ ਵੱਲ ਬਹਿ ਜਾਂਗੀ, ਪੈਂਚਰ ਲਵਾ ਕੇ ਫੇਰ ਆਨੀ ਆ। ਫਿਰ ਮੰਮੀ ਨੂੰ ਕਹੀ ਚਾਹ ਬਣਾ ਦੇਵੇ ਤੇ ਕੁਛ ਲੈ ਆਈ।
ਆਹੋ, ਤੈਨੂੰ ਪੈਂਚਰ ਲਵਾਉਣ ਦਾ ਟਾਈਮ ਕਿੱਥੋਂ ਮਿਲਣਾ ਵਾ? ਤੈਨੂੰ ਟਾਈਮ ਮਿਲਦਾ ਤੇ ਆ ਸਟੇਟਸ ਲਾਉਣ ਨੂੰ। ਕੱਲ ਕਿਹੋ ਜਿਹਾ ਸਟੇਟਸ ਲਾਇਆ ਸੀ?
ਇਹ ਕੀ ਮਤਲਬ ਓਏ? ਇਹ ਕੀ ਬੋਲਦਾ ਪਿਆ?
ਕੱਲ ਕਿਦਾਂ ਦਾ ਸੂਟ ਪਾਇਆ ਸੀ? ਆ ਬਾਹਾਂ ਤੋਂ ਉੱਥੇ ਇੱਥੇ ਕੱਟ। ਕਿ
ਆਹੋ, ਨੀਲੇ ਰੰਗ ਦਾ ਪਾਇਆ ਸੀ।
ਕਿੰਨੀ ਵਾਰੀ ਸਮਝਾਇਆ ਵਾ, ਇਦਾਂ ਦੇ ਕੱਪੜੇ ਅਸੀਂ ਨਹੀਂ ਪਾਉਂਦੇ।
ਉਹ ਸ਼ਦਾਈਆ, ਜੀਜੇ ਤੇਰੇ ਦੀ ਮਨਪਸੰਦ ਸੀ, ਉਹਨਾਂ ਨੇ ਲੈ ਕੇ ਦਿੱਤਾ ਸੀ ਤੇ ਮੈਂ ਪਾ ਲਿਆ ਤੇ ਸਟੇਟਸ ਲਾਤਾ, ਇਹ 'ਚ ਵੱਡੀ ਗੱਲ ਕਿਹੜੀ ਆ?
ਉਹ ਜੇ ਜੀਜੇ ਦੀ ਪਸੰਦ ਸੀ ਨਾ, ਜੀਜੇ ਨੇ ਵੇਖ ਲਿਆ ਸੀ ਨਾ, ਗੱਲ ਉੱਥੇ ਤੱਕ ਖਤਮ ਸੀ। ਸਟੇਟਸ ਲਾਉਣ ਦਾ ਕੀ ਮਤਲਬ ਆ? ਇੰਨੇ ਰਿਸ਼ਤੇਦਾਰ ਆਪਣੇ ਐਡ ਆ, ਉਹ ਵੇਖਣਗੇ ਤੇ ਉਹ ਕੀ ਸੋਚਣਗੇ? ਆ ਮੈਂ ਨਾ ਅਖੀਰਲੀ ਵਾਰੀ ਕਿਹਾ ਵਾ, ਇਦਾਂ ਦੇ ਕੱਪੜੇ ਪਾ ਕੇ ਨਾ ਸਟੇਟਸ ਲਾਉਣ ਦੀ ਕੋਈ ਲੋੜ ਨਹੀਂ ਆ। ਤੇ ਆਹ ਗੱਲ ਮੈਨੂੰ ਦੁਬਾਰਾ ਨਾ ਸਮਝਾਉਣੀ ਪਵੇ।
ਓਏ ਓਏ, ਇੱਧਰ ਆ, ਇੱਧਰ ਆ, ਪਹਿਲੇ ਇੱਧਰ ਆ। ਤੂੰ ਕੀ ਮੈਨੂੰ ਕਹੀ ਜਾਂਦਾ ਪਿਆ ਕਿ ਇੱਦਾਂ ਦੇ ਕੱਪੜੇ ਨਹੀਂ ਪਾਣੇ, ਯੇ ਵੋ? ਉਹ ਤੇਰਾ ਜੀਜਾ ਨਹੀਂ ਮੈਨੂੰ ਰੋਕਦਾ, ਉਹ ਨਹੀਂ ਕੁਛ ਕਹਿੰਦੇ, ਤੇ ਤੂੰ ਕੌਣ ਹੁੰਦਾ ਕਹਿਣ ਵਾਲਾ?
ਉਹ ਬਸ ਮੈਂ ਨਾ ਇੱਕੋ ਵਾਰੀ ਸਮਝਾਉਣਾ ਸੀ, ਮੈਂ ਸਮਝਾਤਾ ਵਾ। ਇਦਾਂ ਦਾ ਸਟੇਟਸ ਨਾ ਦੁਬਾਰਾ ਨਹੀਂ ਲੱਗਣਾ ਚਾਹੀਦਾ।
ਜੇ ਤੈਨੂੰ ਇਹੀ ਅਣਖ ਆ ਨਾ, ਤੇ ਮੈਂ ਇੱਥੇ ਵੀ ਇਹੋ ਜਿਹੇ ਕੱਪੜੇ ਪਾ ਕੇ ਆਣੇ, ਕਰ ਲੈ ਜੋ ਕਰਨਾ ਈ। ਉਹ ਨਹੀਂ ਮੈਨੂੰ ਕੁਛ ਕਹਿੰਦੇ ਤੇ ਤੂੰ ਕੌਣ ਹੁੰਦਾ? ਮੈਂ ਪਾਣਾ ਹੀ।
ਇੱਥੇ ਕੋਈ ਪਾਉਣ ਦੀ ਲੋੜ ਨਹੀਂ ਆ, ਜਿਹਨੂੰ ਪਸੰਦ ਆ ਨਾ ਉਹਨਾਂ ਦੇ ਘਰ ਹੀ ਜਾ ਕੇ ਪਾ ਫਿਰ।
ਮੈਂ ਪਾਣੇ, ਮੇਰੀ ਸੁਣ, ਇੱਧਰ ਆ, ਇੱਧਰ ਦੌੜੀ ਕਿੱਥੇ ਜਾਂਦਾ ਪਿਆ? ਇੱਧਰ ਆ। ਅੱਜ ਤੂੰ ਮੈਨੂੰ ਮਨਾ ਕਰ ਦੇ, ਕੋਈ ਗੱਲ ਨਹੀਂ, ਤੇਰੀ ਗੱਲ ਸੁਣ ਕੇ ਉੱਥੇ ਪਾ ਲਾਂਗੀ, ਇੱਥੇ ਤੁਹਾਡੇ ਘਰ ਨਹੀਂ ਪਾਵਾਂਗੀ। ਕੱਲ੍ਹ ਨੂੰ ਕਾਕਾ ਤੇਰੀ ਜਨਾਨੀ ਆਏਗੀ, ਇਸ ਘਰ 'ਚ ਹੀ ਆਣੀ ਊ, ਕਿਹਨੂੰ ਮਨਾ ਕਰੇਂਗਾ? ਦੇਖਾਂਗੀ ਜਨਾਨੀ ਦੇ ਤੇ ਫਿਰ ਤੂੰ ਪਾਣੇ ਪਰਦੇ, ਫੇਰ ਨਹੀਂ ਤੇਰੇ ਜ਼ੁਬਾਨ 'ਚੋਂ ਕੁਛ ਨਿਕਲਣਾ।
ਉਹ ਵਾਹ ਵਾਹ ਵਾਹ, ਜਨਾਨੀ ਮੇਰੀ ਹੱਲੇ ਆਈ ਨਹੀਂ ਆ ਤੇ ਗੱਲਾਂ ਪਹਿਲਾਂ ਹੀ ਚਾਲੂ। ਜਦੋਂ ਮੇਰੀ ਜਨਾਨੀ ਆਊਗੀ ਨਾ, ਉਹ ਆ ਸਭ ਲੱਛਣ ਕਰੂਗੀ ਨਾ, ਉਹਨੂੰ ਵੀ ਰੋਕ ਲੂੰਗਾ ਮੈਂ।
ਆਹੋ, ਏਦਾਂ ਹੀ ਕਹਿੰਦੇ ਹੁੰਦੇ ਆ, ਬਾਅਦ 'ਚੋਂ ਮੀਸਣੇ ਬਣ ਜਾਂਦੇ ਹੁੰਦੇ ਆ, ਸਭ ਉਹਨਾਂ ਨੂੰ ਭੁੱਲ ਜਾਂਦਾ ਹੁੰਦਾ। ਭੈਣ ਤੇ ਰੋਹਬ ਪਾਉਣ ਜੋਗੇ ਹੋ, ਜਨਾਨੀਆਂ ਤੇ ਰੋਹਬ ਪਾਉਣ ਜੋਗੇ ਨਹੀਂ ਹੋਣਾ ਤੁਸੀਂ।
ਉਹ ਕੋਈ ਗੱਲ ਨਹੀਂ, ਮੈਂ ਵੀ ਇੱਥੇ ਆ ਤੇ ਤੂੰ ਵੀ ਇੱਥੇ ਆ, ਵੇਖ ਲਈ ਫਿਰ।
ਦੇਖ ਲਾਂਗੀ ਮੈਂ ਤੇ ਫਿਰ ਤੈਨੂੰ ਯਾਦ ਕਰਾਉਂਗੀ ਮੈਂ। ਦੌੜੀ ਜਾ, ਜਾ ਜਾ। ਐਡਾ ਆ ਗਿਆ, ਐਡਾ ਵੱਡਾ ਹੋ ਗਿਆ ਹੈ। ਘਰ ਦੱਸ ਮੇਰਾ, ਮੈਨੂੰ ਕਦੀ ਰੋਕਦੇ ਨਹੀਂ, ਮੈਨੂੰ ਸਗੋਂ ਕਹਿੰਦੇ ਇੱਦਾਂ ਦਾ ਪਾਇਆ ਕਰ, ਇੱਦਾਂ ਦਾ ਪਾਇਆ ਕਰ। ਇਹ ਜ਼ਿਆਦਾ ਦੇਖ ਦੇਖ ਕੇ ਆਕੜਦਾ ਰਹਿੰਦਾ। ਜਾ ਦਫਾ ਹੋ।
ਮੇਰੀ ਐਨਕ ਤੇ ਖਰਾਬ ਹੋ ਗਈ ਆ, ਤੇ ਹੁਣ ਕੀ ਕਰਾਂ ਇਹਦਾ ਮੈਂ? ਉਹਨੂੰ ਮੈਂ ਕੋਈ ਨਹੀਂ, ਸਾਹਿਲ ਨੂੰ ਅਨੀ ਨੂੰ ਬਣਾਵਾ ਕੇ ਲਿਆ, ਫੇਰ ਹੀ ਪਾਉਂਗਾ। ਅੱਜ ਮੈਂ ਐਨਕ ਨਹੀਂ ਪਾਈ, ਮੈਨੂੰ ਹੋਰ ਤਰ੍ਹਾਂ ਲੱਗਣ ਡਿਆ।
ਮੰਮੀ।
ਕੀ ਹੋਇਆ ਈ?
ਕੀ ਹੈ ਇਹ? ਕੀ ਹਰਕਤਾਂ ਕਰਦਾ ਹੈ?
ਕਾਹਦਾ ਗੁੱਸਾ ਕਾਹਦਾ ਗੁੱਸਾ ਚੜਿਆ ਤੈਨੂੰ?
ਕਾਹਦਾ ਗੁੱਸਾ ਚੜਿਆ? ਇਹਨੂੰ ਅਕਲ ਉਕਲ ਨਹੀਂ ਹੈਗੀ?
ਕੀ ਹੋਇਆ ਮੇਰੇ ਪੁੱਤ ਨੂੰ, ਕੀ ਹੋਇਆ?
ਕੀ ਹੋਇਆ ਮੇਰੇ ਕੋਲ? ਇਹਨੂੰ ਸਮਝਾਓ ਜਰਾ। ਮੈਂ ਇਹਨੂੰ ਕਿਹਾ ਹਾਂ ਕੀ ਹਾਲ ਈ? ਪਹਿਲੀ ਗੱਲ ਤੇ ਮੈਂ ਅੰਦਰ ਗਈ, ਫੋਨ ਤੇ ਗੱਲਾਂ ਲੱਗਾ ਹੋਇਆ ਸੀ। ਜਦੋਂ ਮੈਂ ਗਈ, ਇੱਕ ਮਿੰਟ 'ਚ ਫੋਨ ਕੱਟਤਾ ਇਹਨੇ। ਇਸ ਤੋਂ ਬਾਅਦ ਕੀ ਕਹਿੰਦਾ, ਹਾਂ ਵੱਡੀਏ ਆ ਗਈ ਹੈ, ਕੀ ਕਰਨ ਆਈ ਹੈ? ਉਹ ਮੈਂ ਕਿਹਾ ਸ਼ਦਾਈਆ, ਮੇਰੀ ਆਵਾਜ਼ ਸੁਣ ਕੇ ਮੈਂ ਬਿਮਾਰ ਆ, ਦਵਾਈ ਲੈਣ ਆਈ ਇੱਥੇ ਡਾਕਟਰ ਕੋ, ਤੇ ਤੂੰ ਮੇਰਾ ਹਾਲ ਨਹੀਂ ਪੁੱਛ ਸਕਦਾ? ਕਹਿੰਦਾ ਤੇਰਾ ਹਾਲ ਪੁੱਛਣ ਵਾਸਤੇ ਜੀਜਾ ਹੈਗਾ ਤੇ ਸਹੀ ਹੈ। ਆਹ ਕੀ ਮਤਲਬ ਹੋਇਆ? ਵਿਆਹ ਦੀ ਤੇ ਸੁੱਟਤਾ ਸਾਨੂੰ।
ਇਹਨੂੰ ਅਕਲ ਹੀ ਨਹੀਂ, ਇਹਨੂੰ ਅਕਲ ਹੀ ਨਹੀਂ ਹੈਗੀ ਪੁੱਤ। ਅੱਗੇ ਸਵੇਰੇ ਇਹਦੇ ਨਾਲ ਮੈਂ ਮੱਥਾ ਮਾਰਨ ਡਈ ਹਾਂ, ਵਾਧੂ ਬੋਲੀ ਇਹਨੂੰ ਮੈਂ, ਵਾਧੂ ਝਿੜਕਾਂ ਦਿੱਤੀਆਂ ਸੀ ਸਵੇਰੇ, ਇੰਨਾ ਬੋਲੀ ਆ ਨਾ। ਮੈਂ ਕਿਹਾ ਤੂੰ ਭੈਣਾਂ ਨਾਲ ਇਸ ਤਰ੍ਹਾਂ ਬੋਲਦਾ ਪੁੱਤ, ਨਾ ਬੋਲਿਆ ਕਰ। ਮੈਂ ਕਿਹਾ ਵੇਖ ਲੈ ਨਿੱਕੀ, ਉਹਨੂੰ ਬੋਲਿਆ ਹੀ, ਉਹ ਅੰਦਰ ਬੂਹਾ ਬੰਦ ਕਰਕੇ ਪਈ ਓ, ਉਹ ਨਹੀਂ ਬੂਹਾ ਖੋਲਣ ਡਈ, ਤੂੰ ਆਈ ਆ ਤੈਨੂੰ ਬੋਲਣ ਡੈ ਪੈਂਦਾ। ਮੈਂ ਕੀ ਕਰਾਂ, ਮੈਨੂੰ ਤੇ ਇਹ ਖੁਦ ਨਹੀਂ ਪਤਾ ਲੱਗਦਾ ਲਾਜ ਇਹਦਾ ਕੀ ਕਰਾਂ ਮੈਂ।
ਮੇਰੀ ਗੱਲ ਸੁਣੋ, ਮੈਨੂੰ ਪਤਾ ਕੀ ਇਹਨੇ ਕੀ ਕਿਹਾ ਹੈ, ਕਿੱਡੀ ਵੱਡੀ ਗੱਲ ਕਹੀ। ਕਹਿੰਦਾ ਆ ਕੱਲ ਤੂੰ ਕਿਹੜਾ ਸੂਟ ਪਾਇਆ ਸੀ? ਮੈਂ ਕਿਹਾ ਨੀਲਾ। ਆ ਕੀ ਬਾਂਹ ਤੇ ਕੱਟ ਸਟਾਈਲ ਪਾਏ ਸੀ, ਉੱਤੋਂ ਤੂੰ ਸਟੇਟਸ ਕਿਉਂ ਲਾਇਆ? ਮੈਂ ਕਿਹਾ ਤੇਰੇ ਜੀਜੇ ਨੂੰ ਪਸੰਦ ਸੀ, ਤੇਰੇ ਜੀਜੇ ਨੇ ਲੈ ਕੇ ਦਿੱਤਾ ਤੇ ਤਾਂ ਹੀ ਪਾਇਆ। ਕਹਿੰਦਾ ਸਾਡਾ ਸਾਰਾ ਪਰਿਵਾਰ ਵੇਖਦਾ ਸਟੇਟਸ, ਇਹੋ ਜਿਹੇ ਨਾ ਸਟੇਟਸ ਨਹੀਂ ਲਾਣੇ, ਇਹੋ ਜਿਹੇ ਕੱਪੜੇ ਨਾ ਪਾਇਆ ਕਰ। ਮੈਂ ਕਿਹਾ ਜੇ ਤੇਰਾ ਜੀਜਾ ਨਹੀਂ ਮਨਾ ਕਰਦਾ, ਤੂੰ ਕੌਣ ਹੁੰਦਾ ਰੋਕਣ ਵਾਲਾ? ਮੈਂ ਕਿਹਾ ਮੈਂ ਇੱਥੇ ਵੀ ਪਾ ਕੇ ਆਣਾ ਈ।
ਉਹਨੂੰ ਕਿਹਾ ਮੈਂ
ਕਹਿੰਦਾ ਜੇ ਤੂੰ ਇੱਥੇ ਸਾਡੇ ਘਰੇ ਪਾ ਕੇ ਆਈ ਨਾ ਤੇ ਸਾਡੇ ਘਰੇ ਨਾ ਵੜੀ।
ਤੂੰ ਕਹ ਤੂੰ ਕੌਣ ਹੁੰਨਾ ਵਾ ਕਹਿਣ ਵਾਲਾ, ਘਰੇ ਨਾ ਵੜੀ। ਚਪੇੜਾਂ ਦਾ ਮੂੰਹ ਨਾ ਮੈਂ ਇਹਦਾ ਘੜ ਦੂੰਗੀ ਤੇ ਕਹੀ ਹਾਂ, ਇਹ ਬਹੁਤਾ ਹੀ ਬੋਲਣ ਡੈ ਪਿਆ ਵਾ।
ਨਹੀਂ ਇਹਨੂੰ ਸ਼ਰਮ ਸ਼ਰਮ ਹੈ ਨਹੀਂ, ਭੈਣਾਂ ਵਾਂ ਵੱਡੀਆਂ ਵਾਂ ਇਹਦੇ ਤੋਂ, ਅੱਗੋਂ ਸਾਡੇ ਤੇ ਇੰਨਾ ਰੋਹਬ ਪਾਉਂਦਾ।
ਨਹੀਂ ਪੁੱਤ, ਮੈਂ ਬੜਾ ਕਹਿੰਦੀ ਹਾਂ, ਸਵੇਰੇ ਵੀ ਖੱਪ ਗਈ ਹਾਂ ਮੈਂ ਤੇ ਕਲਪ ਜਾਨੀ ਇਹਦੇ ਨਾਲ।
ਜੇ ਇਹਨੇ ਇਹੋ ਜਿਹੇ ਕੰਮ ਕਰਨੇ, ਅਸੀਂ ਨਹੀਂ ਆਇਆ ਕਰਨਾ ਇੱਥੇ।
ਨਾ ਪੁੱਤ, ਤੂੰ ਆਪਣੀ ਮਾਂ ਕੋਲ ਆ, ਇਹਦੇ ਕੋਲ ਆਉਣਾ। ਇਹ ਖੋਤੇ ਜਿਹੇ ਦਾ ਕੀ ਪਤਾ, ਇਹਦਾ ਕੋਈ ਮੂਡ ਦਾ ਹੀ ਪਤਾ ਹੁੰਦਾ ਈ, ਕੀ ਪਤਾ ਇਹਨੇ ਕਿਹੜੇ ਵੇਲੇ ਚੰਗੇ ਹੋਣਾ। ਬਥੇਰਾ ਇਹਨੂੰ ਕਿਹਾ ਪੁੱਤ ਤੂੰ ਭਰਾ ਆ ਇਹਨਾਂ ਦਾ ਕੱਲਾ ਕੱਲਾ, ਤੂੰ ਨਾ ਇਸ ਤਰ੍ਹਾਂ ਕਰਿਆ ਕਰ, ਭੈਣਾਂ ਨਾਲ ਪਿਆਰ ਕਰਿਆ ਕਰ। ਤੇ ਤੁਹਾਡਾ ਵੀ ਪੁੱਤ ਕੱਲਾ ਕੱਲਾ ਭਰਾ ਆ, ਤੇ ਤੁਸੀਂ ਪਿਆਰ ਕਰ, ਗੁੱਸਾ ਨਾ ਕਰਿਆ ਕਰ ਮੇਰੇ ਪੁੱਤ। ਆਉਂਦੀਆਂ ਜੇ ਨਾ, ਤੁਹਾਡੀ ਮਾਂ ਤੇ ਨਹੀਂ ਨਾ ਕਹਿੰਦੀ ਕੁਛ? ਉਹ ਤੇ ਬੋਲਦੀ ਹੈ ਨਾ ਤੁਹਾਡਾ ਚੰਗੀ ਤਰ੍ਹਾਂ ਹੈਂ। ਜੇ ਉਹ ਖੋਤਾ ਕਹਿੰਦਾ ਤੇ ਕਿਹੜੀ ਗੱਲ ਹੈ, ਕੋਈ ਗੱਲ ਨਹੀਂ। ਚਲ ਵੀ ਤੂੰ ਵੱਡੀ ਹੈ ਪੁੱਤ।
ਵੱਡੀ ਦਾ ਕੀ, ਉਹ ਲੋ ਉਹ ਵੀ ਆ ਗਈ ਜੇ।
ਤੇ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋ ਗਿਆ ਗੁੱਸਾ ਠੰਡਾ?
ਮੰਮੀ, ਕਰਨਾ ਹੀ ਪੈਣਾ ਵਾ।
ਉਹ ਤੇ ਜਦੋਂ ਮੈਂ ਤੁਹਾਨੂੰ ਆਨੀ ਆ ਵੀ ਗੁੱਸਾ ਨਾ ਕਰਿਆ ਕਰ, ਉਹਦੇ ਕੀ ਗੱਲ ਹੈ? ਉਹ ਤਾਂ ਐਵੇਂ ਹੀ ਬੋਲਦਾ ਰਹਿੰਦਾ, ਜੋ ਉਹਦੇ ਮਨ ਚ ਆਉਂਦਾ ਬੋਲਦਾ। ਉਹਨੂੰ ਕਿਹਾ ਕਰ ਚੁੱਪ ਕਰਕੇ ਬੋਲਣ ਤਾਂ ਆਪ ਆਸੇ ਪਾਸੇ ਹੋ ਗਏ।
ਪਰ ਮੰਮੀ, ਕੁਛ ਹੱਦ ਤੱਕ ਲਿਮਟ ਵੀ ਹੁੰਦੀ ਆ। ਉਹ ਤੇ ਐਵੇਂ ਬੋਲਦੇ ਜਿੱਦਾਂ ਪਤਾ ਨਹੀਂ ਕੀ ਆਪਾਂ ਕਰ ਰਹੇ ਹੁੰਦੇ। ਮੈਨੂੰ ਕਹਿੰਦੇ ਕਿੱਥੇ ਗਈ ਸਾਂ, ਦਸ ਮਿੰਟ ਬੈਗ ਕਿੱਥੇ ਤੇਰਾ, ਕਿਹੜੀ ਬੁੱਕ ਆ ਫੋਨ ਦੇ। ਦੱਸ ਅਸੀਂ ਚੋਰ ਆ ਦੱਸ?
ਤੈਨੂੰ ਬੋਲਣ ਦੇ ਤੈਨੂੰ ਬੋਲਣ ਦੇ ਮੈਂ ਸੁਣ ਲਿਆ ਸੀ ਉਹ।
ਬਾਕੀ ਮੰਮੀ, ਹੁਣ ਮੈਂ ਸ਼ਾਮੀ ਦਾ ਬਰਥਡੇ ਤੇ ਜਾਣਾ ਜੇ, ਮੇਰੀ ਫਰੈਂਡ ਬੈਸਟ ਫਰੈਂਡ ਦਾ ਬਰਥਡੇ ਆ, ਤੁਹਾਨੂੰ ਪਤਾ ਵਾ। ਤੇ ਜੇ ਇਹਨੇ ਕੁਛ ਕਿਹਾ ਨਾ ਤਾਂ ਫਿਰ ਵੇਖ ਲਿਓ, ਆਪੇ ਤੁਸੀਂ ਗੱਲ ਕਰਨੀ ਜਿਸ ਤਰ੍ਹਾਂ ਵੀ ਕਰਨੀ ਜੇ।
ਮੈਂ
ਪਤਾ ਨਾ ਤੈਨੂੰ ਉਹਦਾ।
ਮੈਨੂੰ ਨਹੀਂ ਪਤਾ, ਮੈਂ ਜਾਣਾ, ਮੰਮੀ ਜਾਣਾ, ਤੁਹਾਨੂੰ ਪਤਾ ਮੇਰੀ ਇੱਕੋ ਤੇ ਫਰੈਂਡ ਆ।
ਚੁੱਪ ਕਰ ਵੱਡੀਏ, ਤੂੰ ਵੀ ਬੋਲਦੀ ਰਹਿੰਦੀ, ਤੂੰ ਵੀ ਹੋਰ ਉਹਨੂੰ ਚੁੱਪ ਨਹੀਂ ਕਰਾਉਂਦੀ, ਉਹਨੂੰ ਹੋਰ ਕਹਿੰਦੀ। ਤੈਨੂੰ ਪਤਾ ਨਾ, ਵੇਖ ਤੂੰ ਜਾ, ਮੈਂ ਆਪੇ ਸਾਂਭ ਲੂੰਗੀ। ਉਹ ਸਵੇਰੇ ਉਹਦੀ ਮੈਂ ਬੜੀ ਲਾਹ ਪਾ ਕੀਤੀ ਹੋਈ ਆ।
ਉਹ ਉਹਦੇ ਸਿਰ ਤੇ ਨਹੀਂ ਕੋਈ ਅਸਰ ਹੈਗਾ ਮੰਮੀ, ਉਹ ਇਧਰੋਂ ਸੁਣਦਾ ਤੇ ਇਧਰੋਂ ਕੱਢ ਦਿੰਦਾ ਜੇ।
ਸਹੀ ਗੱਲ ਹੈ।
ਤੁਸੀਂ ਨਾ ਦੋਵੇਂ ਇੱਕੋ ਜਿਹੀਆਂ ਹੀ ਹੁੰਦੀਆਂ ਜਾਂਦੀਆਂ ਜੇ।
ਮੰਮੀ, ਅਸੀਂ ਨਹੀਂ ਇੱਕੋ ਜਿਹੀਆਂ, ਉਹਨੂੰ ਸੁਧਾਰੋ।
ਉਹ ਆਪੇ ਸੁਧਰ ਜੂਗਾ, ਉਹ ਛੋਟਾ ਵਾ ਤੁਹਾਡੇ ਤੋਂ। ਤੁਸੀਂ ਇਹ ਦੋਵੇਂ ਜਣੀਆਂ ਧਿਆਨ ਦੇਵੋ ਜਰਾ ਕੁ।
ਮੇਰੀ ਗੱਲ ਸੁਣੋ, ਹੁਣ ਤੁਸੀਂ ਜੋ ਗੱਲ ਕਰਨੀ ਨਾ ਕਰੋ ਤੇ ਮੈਂ ਆਪਣੀ ਤਿਆਰੀ ਕਰਨ ਲੱਗੀ। ਆਇਓ ਦੀਦੀ।
ਹੈਲੋ, ਚੱਲੀ ਕਿੱਧਰ ਹੈ?
ਕਿਤੇ ਨਹੀਂ, ਮੈਂ ਆਪਣੇ ਕਮਰੇ 'ਚ ਜਾਣਾ, ਹੋਰ ਕਿੱਥੇ ਜਾਣਾ ਵਾ?
ਉਹ ਕਮਰੇ ਨੂੰ ਛੱਡ, ਮੇਰੀ ਐਕਟਿਵਾ ਹੋ ਗਈ ਪੈਂਚਰ।
ਅੱਛਾ।
ਉਹਦਾ ਪੈਂਚਰ ਲੱਗਣਾ ਸੀਗਾ।
ਅੱਛਾ,
ਏਦਾਂ ਕਰਦੇ ਆ, ਉਹਦਾ ਪੈਂਚਰ ਲੱਗਣੇ ਦੇ ਦਿੰਦੇ ਆ।
ਠੀਕ ਆ।
ਤੇਰੀ ਐਕਟਿਵਾ ਤੇ ਮੈਂ ਥੋੜਾ ਸਮਾਨ ਲੈਣ ਜਾਣਾ, ਤੇ ਏਦਾਂ ਕਰਦੇ ਆ, ਸਮਾਨ ਸਮੂਨ ਲੈ ਆਉਂਦੇ ਆ ਜਾ ਕੇ।
ਹਾਂ, ਚਲੋ ਕੋਈ ਗੱਲ। ਤੇ ਮੰਮੀ ਮੇਰੀ ਗੱਲ ਸੁਣੋ, ਮੈਂ ਗਿਫਟ ਵੀ ਲਿਆਉਣਾ, ਫਿਰ ਮੈਨੂੰ ਪੈਸੇ ਦੇ ਦਿਓ ਤੇ ਜਾਣਾ ਤਾਂ ਹੈਗਾ ਹੀ ਮੈਂ ਪਾਰਟੀ ਤੇ ਸ਼ਾਮੀ ਨਾਲੇ।
ਕੋਈ ਅਲਮਾਰੀ 'ਚ ਪਏ ਆ, ਜਿੰਨੇ ਤੈਨੂੰ ਚਾਹੀਦੇ ਨਾ ਉਹਨੇ ਲੈ ਲਾ, ਤੇ ਸ਼ਾਮੀ ਆਉਂਦੇ ਹੋਏ ਮੇਰੇ ਲਈ ਵੀ ਕੁਛ ਲਾ ਆਇਓ।
ਠੀਕ ਆ।
ਅਸੀਂ ਖਾਣ ਪੀਣ ਦਾ ਸਮਾਨ ਸਾਰਾ ਲੈ ਆਵਾਂਗੇ, ਸਾਰੇ ਕੰਮ ਕਰ ਆਵਾਂਗੇ। ਆਪਣੇ ਪੁੱਤ ਨੂੰ ਸਮਝਾ ਲਿਓ, ਬੋਲੇ ਨਾ, ਬੋਲੇ ਨਾ।
ਨਹੀਂ ਜਾਓ ਨੀ ਭੈਣਾ, ਜਾਓ ਜਾਓ, ਜੋੜੀਓ ਜਾਓ।
ਆਹ।
ਗੱਲਾਂ ਹੀ ਨਹੀਂ ਇਹਨਾਂ ਦੀਆਂ ਮੁੱਕਦੀਆਂ, ਦੋਵੇਂ ਇੱਕ ਪਾਸੇ ਹੋ ਜਾਂਦੀਆਂ, ਵਿਚਾਰਾ ਇਕੱਲਾ ਹੀ ਇੱਕ ਪਾਸੇ। ਜੇ ਉਹ ਬੋਲ ਦਿੰਦਾ ਹੈ, ਛੋਟਾ ਹੈ, ਫਿਰ ਕੀ ਹੋਇਆ?
ਆਓ ਦੀਦੀ।
ਚੱਲ ਚੱਲ, ਜਲਦੀ ਜਾਣਾ ਹੀ।
ਕਿੱਥੇ ਜਲਦੀ ਜਾਣਾ ਵਾ? ਕਿੱਧਰ ਦੀ ਤਿਆਰੀ ਹੋ ਗਈ ਤੁਹਾਡੀ?
ਉਹ ਮੈਂ ਬਾਜ਼ਾਰ ਜਾਣਾ, ਤੈਨੂੰ ਦੱਸਿਆ ਨਹੀਂ ਸੀ, ਐਕਟਿਵਾ ਪੈਂਚਰ ਆ। ਪਹਿਲੇ ਐਕਟਿਵਾ ਦਊਂਗੀ ਤੇ ਫਿਰ ਇਹਦੀ ਫਰੈਂਡ ਦਾ ਬਰਥਡੇ ਹੈ, ਗਿਫਟ ਲੈਣਾ ਆਂਦੇ, ਬਾਕੀ ਖਾਣ ਪੀਣ ਦਾ ਸਮਾਨ ਲੈਵਾਂਗੇ। ਦੱਸ ਕੀ ਖਾਣਾ?
ਮਿੰਟ, ਆ ਫੋਨ ਕਿਹਦਾ ਸੀ?
ਓਹੋ, ਮੇਰੀ ਫਰੈਂਡ ਦਾ ਫੋਨ ਆ, ਹੋਰ ਕਿਹਦਾ ਹੋਣਾ ਵਾ?
ਕਿਹੜੀ ਫਰੈਂਡ ਆ?
ਇੱਕੋ ਮੇਰੀ ਫਰੈਂਡ ਆ ਕਾਲਜ ਦੀ।
ਤੇ ਉਹਦਾ ਨਾਂ ਪ੍ਰਿੰਸੈਸ ਲਿਖਣਾ ਮੈਂ?
ਤੇ ਫਿਰ ਕੀ, ਲਿਖ ਹੀ ਸਕਦੀ ਆ।
ਇਦਾਂ ਕਰ, ਇਹਨੂੰ ਫੋਨ ਲਾ।
ਉਹ ਕੀ ਹੋ ਗਿਆ ਤੈਨੂੰ?
ਉਹ ਕੁਛ ਨਹੀਂ ਹੋਇਆ, ਇਹਨੂੰ ਫੋਨ ਲਾ ਤੇ ਫੋਨ ਸਪੀਕਰ ਤੇ ਲਾਈ।
ਹਾਏ ਸਾਹਿਲ, ਕਿੱਦਾਂ ਦੀਆਂ ਗੱਲਾਂ ਕਰਦਾ ਪਿਆ? ਭੈਣਾਂ ਵਾਂ ਆਪਾਂ, ਕੀ ਗੱਲਾਂ ਕਰੀ ਜਾਂਦਾ ਤੂੰ?
ਨਹੀਂ, ਆ ਕੀ ਬਦਤਮੀਜ਼ੀ ਆ? ਮੈਂ ਆਪਣੀ ਫਰੈਂਡ ਨਾਲ ਗੱਲ ਕਿਉਂ ਕਰਾਵਾਂ?
ਓਏ ਆ ਗੱਲਾਂ ਛੱਡ, ਤੂੰ ਫੋਨ ਲਾ। ਤੂੰ ਬਹੁਤੀ ਸਿਆਣੀ ਨਾ ਬਣ, ਤੇਰੇ ਨਾਲੋਂ ਵੱਧ ਸਿਆਣਾ ਮੈਂ।
ਹੈ
ਲਾ ਫੋਨ ਲਾ।
ਲਾ ਦੇ, ਕਰਦੇ ਆਪਾਂ, ਲਾ ਜਰਾ।
ਨਾਲੇ
ਇਹ ਮੇਰੇ ਫਰੈਂਡ ਹੀ ਆ, ਹੋਰ ਥੋੜੀ ਕੋਈ ਹੈਗਾ ਵਾ।
ਉਹ ਲਾ ਦੇ ਨਾ ਫੋਨ, ਜੇ ਫਰੈਂਡ ਹੀ ਆ, ਨਾਲੇ ਸਪੀਕਰ ਤੇ ਲਾ ਕੇ ਗੱਲ ਕਰੀ।
ਪਤਾ ਨਹੀਂ ਕਿਉਂ।
ਮੈਂ ਵੀ ਵੇਖਾਂ ਕਿਹੜੀ ਐਡੀ ਫਰੈਂਡ ਆ। ਚੁੱਕਣ ਨਹੀਂ ਦੇਈ ਹੁਣ।
ਹੈਲੋ,
ਹਾਂ ਰਿੰਪੀ।
ਹਾਂਜੀ, ਕਿੱਥੇ ਹੋ ਤੁਸੀਂ?
ਮੈਂ ਆਪਣੇ ਘਰ ਆ।
ਅੱਛਾ, ਤੇ ਕਿੰਨੇ ਅਹ, ਕੀ ਕਰਦੇ ਪਏ ਹੋ ਤੁਸੀਂ?
ਮੈਂ ਬਸ ਤਿਆਰੀ ਕਰਦੀ ਪਈ ਹਾਂ ਸ਼ਾਮ ਦੀ, ਫੰਕਸ਼ਨ ਤੇ ਜਾਣਾ ਨਾ।
ਚਲੋ ਠੀਕ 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 ਠੀਕ, ਓਕੇ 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 ਓਕੇ।
ਕਿ ਵੈਸੇ ਕੀਤਾ?
ਨਹੀਂ, ਵੈਸੇ ਕੀਤਾ, ਵੈਸੇ ਮੈਂ ਕਰਦੀ ਬਾਅਦ ਚੋਂ। ਹੋ ਗਿਆ ਯਕੀਨ ਹੋਣਾ, ਖੁੱਲ ਗਈਆਂ ਅੱਖਾਂ।
ਹਾਂ,
ਉਹ ਠੀਕ ਆ, ਫੋਨ ਹੀ ਹੀ।
ਫੋਨ ਹੀ
ਇਹੋ ਜਿਹੇ ਕੰਮ ਨਾ ਕਰਿਆ ਕਰ, ਨਹੀਂ ਚੰਗਾ ਲੱਗਦਾ।
ਹਰ ਜਗ੍ਹਾ ਬੇਇੱਜ਼ਤੀ ਕਰਾਉਣੀ ਜ਼ਰੂਰੀ ਆ।
ਹੱਦ ਕਰਤੀ ਐ।
ਉਹ ਮੈਂ ਕੀ ਕਰਤਾ ਵਾ? ਇੱਕ ਗੱਲ ਹੀ ਸੁਣ ਲਈ ਆ ਕਿ ਕੌਣ ਆ ਕੌਣ ਨਹੀਂ, ਇਹਦੇ ਵਿੱਚ ਗੁਨਾਹ ਕਰਦਾ ਕੋਈ ਮੈਂ?
ਛੋਟਾ ਭਰਾ ਛੋਟਾ ਭਰਾ ਬਣ ਕੇ ਰਹਿ ਸਾਡਾ, ਤੂੰ ਤੇ ਸਾਡਾ ਪਿਓ ਬਣੀ ਫਿਰਦਾ ਪਿਆ।
ਉਹ ਮੈਂ ਨਾ ਭਰਾ ਹੋਣ ਦੇ ਹੀ ਫਰਜ਼ ਨਿਭਾਉਂਦਾ ਵਾ।
ਬੜੇ ਨਿਭਾਉਂਦਾ, ਮੈਂ ਦੇਖ ਲਿਓ ਪਹਿਲੇ। ਚੱਲ ਬਾਜ਼ਾਰ ਚੱਲੀਏ ਨਹੀਂ ਆਪਾਂ
ਕਿਹੜੇ ਬਾਜ਼ਾਰ?
ਹੁਣ ਫੇਰ।
ਨਹੀਂ, ਕਿਹੜੇ ਬਾਜ਼ਾਰ ਜਾਣਾ ਆਪਾਂ?
ਤੈਨੂੰ ਮੈਂ ਕਿਹਾ ਸੀ ਨਾ, ਮੇਰੀ ਐਕਟਿਵਾ ਪੈਂਚਰ, ਉਹ ਰਸਤੇ 'ਚ ਲੱਗਣੀ ਇਹਦੀ ਐਕਟਿਵਾ ਤੇ ਮੈਂ ਥੋੜਾ ਸਮਾਨ ਲਿਆਉਣਾ ਜੀਜੇ ਤੇਰੇ ਦਾ ਵੀ ਆਪਣਾ ਵੀ, ਤੇ ਮੈਂ ਇਹਨੂੰ ਨਾਲ ਲੈ ਕੇ ਚੱਲੀ ਆ। ਤੇ ਹੁਣ ਤੂੰ ਪਿੱਛੇ ਹੋ, ਟਾਈਮ ਵੇਸਟ ਨਾ ਕਰ।
ਨਹੀਂ ਵੱਡੀਏ, ਤੂੰ ਇੱਥੇ ਘੁੰਮਣ ਆਉਣੀ ਆ ਕਿੱਥੇ ਰਹਿਣ ਆਉਣੀ ਆ?
ਤੂੰ ਹਮੇਸ਼ਾ ਹੀ ਇਹ ਡਾਇਲੌਗ ਮਾਰਦਾ, ਜੇ ਮੈਂ ਇੱਥੇ ਆ ਕੇ ਆ ਜਾਂਦੀ ਹਾਂ ਬਾਜ਼ਾਰ, ਮੇਰਾ ਦਵਾਈ ਦਾ ਟਾਈਮ ਹੋ ਗਿਆ, ਤੂੰ ਮੇਰਾ ਸਿਰ ਖਾਨਾ ਪਿਆ ਬੜਾ।
ਉਹ ਦੋ ਮਿੰਟ ਤੂੰ ਬਹਿਣਾ ਨਹੀਂ ਹੁੰਦਾ ਇੱਥੇ ਬਸ। ਉਹ ਤੇ ਇਹੋ ਜਿਹੀ ਹੈਗੀ ਆ, ਨਾਲ ਤੂੰ ਵੀ ਉਹਦੇ ਤੁਰ ਪਿਆ ਕਰ।
ਦੀਦੀ, ਦੀਦੀ ਛੱਡੋ ਪਰਾਂ, ਮੈਂ ਨਹੀਂ ਜਾਣਾ ਹੈਗਾ, ਤੁਸੀਂ ਚੱਲ ਜਾਓ।
ਵੇ ਮੈਂ ਵਿਆਹੀ ਗਈ ਆ, ਹੁਣ ਨਹੀਂ ਤੂੰ ਬੋਲ ਸਕਦਾ ਏਦਾਂ। ਕਿਉਂ ਨਹੀਂ ਜਾਣਾ? ਚੱਲ
ਨਹੀਂ, ਹੁਣ ਐਸਾ ਕੀ ਹੋ ਗਿਆ ਜਿਹੜਾ ਨਹੀਂ ਜਾਣਾ? ਚਲੋ ਮੈਂ ਤੁਹਾਨੂੰ ਲੈ ਕੇ ਜਾਣਾ ਨਾਲ।
ਸਾਹਿਲ, ਤੇਰਾ ਦਿਮਾਗ ਖਰਾਬ। ਕਿਸੇ ਟਾਈਮ ਆਪਾਂ ਕੋਈ ਪਰਸਨਲ ਸਮਾਨ ਲੈਣਾ, ਕਿਤੇ ਜਾਣਾ, ਇਹ ਥੋੜੀ ਤੈਨੂੰ ਲੈ ਲਿਆਵਾਂਗੇ ਨਾਲ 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 ਨਾਲ। ਤੂੰ ਨਿੱਕਾ ਨਹੀਂ ਹੈਗਾ।
ਉਹ ਮੈਂ ਜਾਣਾ ਨਾ, ਅੱਜ ਹੀ ਮੈਨੂੰ ਸੋਚਣੀ ਚਾਹੀਦੀ ਆ ਕਿ ਤੁਹਾਡੇ ਨਾਲ ਨਾ ਰਹਿਣਾ ਕਿ ਨਹੀਂ। ਤੁਸੀਂ ਚਲੋ ਮੇਰੇ ਨਾਲ, ਚਲੋ ਗੱਡੀ ਚੱਲਦੇ ਆਪਾਂ।
ਨਹੀਂ, ਤੂੰ ਦੁਕਾਨਾਂ ਦੇ ਬਾਹਰ ਏਦਾਂ ਖੜਾ ਰਹੇਂਗਾ, ਲੋਕੀ ਵੇਖਣਗੇ ਕਿਹੜਾ ਮੁੰਡਾ, ਲੋਕਾਂ ਨੇ ਹੋਰ ਮਤਲਬ ਕੱਢ ਲੈਣਾ ਭਰਾ ਦੀ ਜਗ੍ਹਾ ਤੇ। ਤੂੰ ਚੰਗਾ ਸਮਝਦਾਰ ਮੁੰਡਾ।
ਉਹ ਕੋਈ ਗੱਲ ਨਹੀਂ, ਮੈਂ ਨਾ ਗੱਡੀ 'ਚ ਹੀ ਬੈਠਾ ਰਹੂੰਗਾ, ਨਹੀਂ ਨਿਕਲੂੰਗਾ ਬਾਹਰ। ਹੁਣ ਨਾ ਤੁਸੀਂ ਨਾ ਜਾਣ ਵਾਲੇ ਬਹਾਨੇ ਨਾ ਕਰੋ।
ਦੀਦੀ,
ਇੱਕਦਮ ਹੀ ਜਿਹੜਾ ਤੁਹਾਡਾ ਪਲਾਨ ਕੈਂਸਲ ਹੋ ਗਿਆ ਵਾ।
ਦੀਦੀ ਤੁਸੀਂ ਜਾਓ, ਮੈਂ ਨਹੀਂ ਜਾਣਾ ਹੈਗਾ।
ਇਹ ਸਾਡੀ ਬੇਇੱਜ਼ਤੀ ਕਰਾਉਂਦਾ ਪਿਆ।
ਹੁਣ ਕਿਉਂ ਨਹੀਂ ਜਾਣਾ?
ਆ ਜਾ ਆ ਜਾ ਚੱਲੀਏ।
ਹੁਣ ਇੱਕਦਮ ਕੀ ਹੋ ਗਿਆ ਜਿਹੜਾ ਨਹੀਂ ਜਾਣਾ? ਆ ਵੇਖਿਆ, ਪਤਾ ਨਹੀਂ ਪਹਿਲਾਂ ਫੋਨ ਆਉਂਦੇ ਆ, ਫਿਰ ਪਲਾਨ ਕੈਂਸਲ ਹੁੰਦੇ ਆ।
ਇਹ ਤੇਰਾ ਤੇਰਾ ਸਾਰਾ ਇਹ ਸਾਰਾ ਤੇਰਾ ਕਾਰਨਾਮਾ ਹੀ ਵਿੱਚ। ਤੂੰ ਜਿੱਥੇ ਜਾਣਾ ਵਿੱਚੇ ਟੰਗ ਅੜਾ ਕੇ ਬਹਿ ਜਾਣਾ। ਨਾ ਕਰਿਆ ਕਰ ਨਾ, ਫਿਰ ਬੁੱਢੇ ਵਾਲੀਆਂ ਗੱਲਾਂ ਕਰਨਾ ਪਿਆ। ਤੈਨੂੰ ਹੋ ਕੀ ਗਿਆ? ਮੈਨੂੰ ਤੇ ਲੱਗਦਾ ਤੇਰਾ ਦਿਮਾਗ ਦਮੂਗ ਚੈੱਕ ਕਰਾਉਣੇ ਆ ਜਾ ਕੇ ਕਿਤੇ।
ਨਹੀਂ, ਜੇ ਭਰਾ ਆਪਣੀ ਭੈਣ ਦੀ ਫਿਕਰ ਕਰਦਾ ਵਾ ਤੇ ਉਹ ਬੁੱਢਾ ਹੋ ਗਿਆ?
ਸਾਹਿਲ, ਫਿਕਰ ਏਦਾਂ ਨਹੀਂ ਕੀਤੀ ਜਾਂਦੀ।
ਕਿੱਦਾਂ ਕੀਤੀ ਜਾਂਦੀ ਫਿਰ?
ਜਿਹੜਾ ਜਿਹੜਾ ਕੋਈ ਅਸੀਂ ਕੰਮ ਕਹਿੰਦੀ ਆ, ਤੂੰ ਵਿੱਚ ਆ ਕੇ ਟੰਗ ਅੜਾ ਦਿੰਦਾ। ਠੀਕ ਹੈ, ਮੰਨਿਆ ਤੂੰ ਸਾਡਾ ਭਰਾ ਏ, ਲੇਕਿਨ ਇਹ ਥੋੜੀ ਜਿੱਥੇ ਜਾਣਾ ਜਾਣ ਨਾਲ ਜਾਣਾ ਈ। ਕਿਹਨੂੰ ਫੋਨ ਕੀਤਾ, ਸਪੀਕਰ ਔਨ ਕਰੋ, ਕਿਹੜੀ ਦੁਕਾਨ ਤੇ ਜਾਣਾ, ਕਿਹੜੇ ਬਾਜ਼ਾਰ ਜਾਣਾ। ਤੈਨੂੰ ਅਸੀਂ ਪੁੱਤਰ ਪੂਰਾ ਐਡਰੈਸ ਨਹੀਂ ਲਿਖ ਕੇ ਦੇ ਕੇ ਜਾਣਾ। ਆ ਕੀ ਕਰਦਾ ਪਿਆ ਤੂੰ?
ਉਹ ਵੱਡੀਏ, ਆਹ ਚੀਜ਼ਾਂ ਨਾ ਤੇਰੇ ਸਹੁਰੇ ਘਰ ਚੱਲਦੀਆਂ ਹੋਣਗੀਆਂ, ਇੱਥੇ ਨਹੀਂ ਚੱਲਦੀਆਂ। ਇੱਥੇ ਤੇ ਮੇਰੀ ਮਰਜ਼ੀ ਨਾਲ ਚੱਲੂਗਾ ਜੋ ਵੀ ਚੱਲਣਾ ਵਾ। ਜੇ ਬਹੁਤੀ ਗੱਲ ਹੈ ਨਾ, ਜਾਂ ਤੂੰ ਆਪਣੇ ਸਹੁਰੇ ਘਰ ਹੀ ਚੱਲ ਜਾ।
ਜੇ ਤੇਰੀ ਆ ਜਿੱਦ ਨਾ, ਤੇ ਮੈਂ ਵੀ ਤੈਨੂੰ ਬਾਜ਼ਾਰ ਜਾ ਕੇ ਦਿਖਾਵਾਂਗੀ। ਤੇ ਰਿੰਪੀ ਦੀ ਐਕਟਿਵਾ ਲੈ ਕੇ ਚੱਲੀ ਹੂੰ, ਜਾਂ ਜੋ ਕਰਨਾ ਕਰ ਲਾ ਫਿਰ। ਚੱਲ ਪਰੇ ਹੋ।
ਠੀਕ ਹੈ ਠੀਕ ਆ, ਜਾ ਫਿਰ। ਜੇ ਤੇਰੀ ਆ ਜਿੱਦ ਆ ਨਾ, ਮੇਰੀ ਵੀ ਆਹੀ ਜਿੱਦ ਆ। ਬਾਹਰੋਂ ਦੀ ਨਾ ਬਾਹਰ ਹੀ ਚੱਲ ਜੀ ਆਪਣੇ ਸਹੁਰੇ, ਇੱਥੇ ਵਾਪਸ ਆਉਣ ਦੀ ਲੋੜ ਨਹੀਂ ਆ।
ਉਹ ਜਿੰਨਾ ਤੇਰਾ ਘਰ ਹੈ ਨਾ ਤੇ ਓਨਾ ਹੀ ਮੇਰਾ ਹੈ। ਆ ਫਾਲਤੂ ਨਾ ਬੋਲ।
ਇਹ ਤੇਰਾ ਘਰ ਪਹਿਲਾਂ ਹੀ, ਹੁਣ ਤੂੰ ਵਿਆਹੀ ਗਈ ਆ, ਇਹ ਸਿਰਫ ਮੇਰਾ ਘਰ ਆ।
ਤੈਨੂੰ ਇਹ ਗੱਲਾਂ ਕੌਣ ਸਿਖਾਉਂਦਾ? ਕਿਉਂ ਮੇਰਾ ਦਿਮਾਗ ਖਰਾਬ ਕਰਦਾ ਪਿਆ? ਨਾ ਕਰ।
ਜੇ ਜਾਣਾ ਵਾ ਨਾ ਤੇ ਨਾਲ ਮੈਂ ਵੀ ਜਾਊਂਗਾ।
ਤੂੰ ਛੋਟਾ ਨਹੀਂ ਹੈਗਾ ਜਿਹੜਾ ਲੈ ਲਿਆ ਵਾਂਗ ਤੈਨੂੰ ਨਾਲ ਨਾਲ ਲੈ ਕੇ ਜਾਣਾ। ਤੂੰ ਗੱਲ ਨੂੰ ਕਿਉਂ ਨਹੀਂ ਸਮਝਦਾ? ਮੈਂ ਬਾਜ਼ਾਰ ਚੱਲੀ ਆਂ, ਆਨੀ ਆਂ, ਕੁਛ ਖਾਣਾ ਹੈ ਤੇ ਦੱਸ, ਮੈਂ ਲੈਂਦੀ ਆਉਂਗੀ ਤੇਰੇ ਵਾਸਤੇ।
ਉਹ ਮੈਂ ਕੁਝ ਨਹੀਂ ਖਾਣਾ, ਤੂੰ ਨਾ ਆਪਣੀ ਫਿਕਰ ਕਰ ਕਿ ਵਾਪਸ ਇੱਥੇ ਆਉਣਾ ਕਿ ਸਹੁਰਿਆਂ ਦੇ ਘਰ ਹੀ ਵਾਪਸ ਜਾਣਾ।
ਆਵਾਂਗੀ ਆਵਾਂਗੀ, ਚਿੰਤਾ ਨਾ ਕਰ ਤੂੰ।
ਵੇਖਦਾ ਮੈਂ ਕਿਵੇਂ ਆਉਣੀ ਤੂੰ। ਹੈਲੋ।
क्या हुआ, आप मेरा फोन क्यों नहीं उठा रहे?
ਯਾਰ ਤੂੰ ਬਾਰ-ਬਾਰ ਫੋਨ ਕਰੀ ਜਾਂਦੀ ਆ, ਜੇ ਮੈਂ ਫੋਨ ਕੱਟਣ ਡਿਆ ਵਾਂ ਮਾੜਾ ਸੋਚ ਸਮਝ ਲਿਆ ਕਰਨਾ।
क्यों, क्या सोचो? अच्छा छोड़ो सब बात, पहले ये बताओ हमें मिलने कितने दिन हो गए, कब मिलोगे?
ਉਹ ਆਹੋ ਪਤਾ ਮੈਨੂੰ, ਬੜੀ ਦੇਰ ਹੋ ਗਈ ਮਿਲੇ ਨੂੰ।
हम्म, पता है, तभी मेरे को मिलने आ रहे हो ना। आज शाम का प्रोग्राम बनाए कहीं?
ਉਹ ਯਾਰ ਮੈਂ ਤਾਂ ਸ਼ਾਮੀ ਆ ਜਾਊਂਗਾ, ਤੂੰ ਆਪਣੇ ਘਰੇ ਕੀ ਕਹਿਣਾ ਵਾ?
अरे यार, कितनी बार बोला मैंने कि ऐसी टेंशन मत लिया करो मेरे होते हुए। मिलोगे ना, पहले ये बताओ मेरे को, प्रॉमिस करो।
ਉਹ ਯਾਰ ਮੈਂ ਤਾਂ ਆਪਣੇ ਘਰੇ ਨਾ ਸਿਰਫ ਇਹੀ ਕਹਿਣਾ ਕਿ ਮੈਂ ਆਇਆ, ਭਾਵੇਂ ਮੈਨੂੰ ਦੋ ਘੰਟੇ ਲੱਗਣ, ਪੰਜ ਘੰਟੇ ਲੱਗਣ, ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਤੇ ਤੈਨੂੰ ਜੇ ਮਾੜਾ ਜਿਹਾ ਵੀ ਟਾਈਮ ਉੱਤੇ ਥੱਲੇ ਹੋ ਗਿਆ ਨਾ, ਤੇਰੇ ਘਰੋਂ ਫੋਨ ਆਉਣ ਲੱਗ ਪੈਣੇ ਆ।
अरे कोई ऐसा कुछ भी नहीं है, मैं घर में ये बता कर आऊंगी कि मेरी किसी फ्रेंड का बर्थडे, हम वहां जा रहे हैं, तो मैं आपको मिलने आ जाएंगी। आप मेरे को प्लेस बताओ कहाँ मिलना है। अच्छा पिक्चर देखने चले? क्या हो गया, चुप क्यों कर गए? अरे चुप तो मेरे को करना चाहिए, ये उल्ट हो गया।
ਨਹੀਂ ਨਹੀਂ ਕੋਈ ਨਹੀਂ, ਇਹ ਡਨ ਆ ਫਿਰ ਸ਼ਾਮ ਦਾ ਤੇ ਮੈਂ ਆ ਜਾਂਦਾ ਵਾਂ।
हाँ,
ਤੇ ਕਿੰਨੇ ਕੁ ਵਜੇ ਆਉਣਾ?
बर्थडे तो वैसे शाम का होता है, पाँच बजे का। मैं घर पे यही बोल कर आऊंगी कि पाँच बजे बर्थडे। अच्छा बंद करो, मैं जल्दी से कोई गिफ्ट लेती हूँ, फिर मिलते हैं, ओके? और गिफ्ट मैं लूंगी आपके लिए, नहीं तो ऐसे मम्मा गुस्सा करेगी ना कि घर में बोल कर गई है बर्थडे, गिफ्ट नहीं लिया है।
ਠੀਕ ਆ।
ऐसा कौन सा बर्थडे है जिसमें गिफ्ट नहीं दिया किसी को? ठीक है,
ਹੂੰ ਹੂੰ
I love you.
ਹਾਂ ਠੀਕ ਆ, ਮਿਲਦੇ ਫਿਰ ਸ਼ਾਮੀ ਆਪਾਂ।
Okay.
Mummy, ਮੈਂ ਨਾ ਪੈਸੇ ਲੈ ਲਏ ਜੇ ਤੇ ਮੈਂ ਫਿਰ ਲੈ ਆਵਾਂ, ਫਿਰ ਗਿਫਟ ਲੈ ਆਵਾਂ ਨਾ?
ਆਹੋ ਪੁੱਤ, ਲੈ ਆ। ਪਰ ਮੇਰਾ ਪੁੱਤ ਧਿਆਨ ਰੱਖੀ, ਪੈਸੇ ਨਾ ਹਿਸਾਬ ਨਾਲ ਰੱਖੀ ਪੁੱਤ, ਤੈਨੂੰ ਪਤਾ ਤਾਂ ਹੈਗਾ ਹੈ ਆਪਣਾ, ਹਨਾ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਹਿਸਾਬ ਨਾਲ ਹੀ ਵਰਤਾਂਗੀ। ਬਾਕੀ ਪੈਸੇ ਬਚ ਜਾਣਗੇ, ਫਿਰ ਮੈਂ ਤੁਹਾਨੂੰ ਦੇ ਦਾਂਗੀ। ਠੀਕ ਹੈ, ਮੈਂ ਜਾਂਦੀ ਫਿਰ।
ਕੋਈ ਗੱਲ ਨੀ, ਤੂੰ ਲੈ ਆ ਜਾ।
ਕਿੱਥੇ ਚੱਲੀ ਆ?
ਮੰਮੀ, ਤੁਸੀਂ ਦੱਸਿਆ ਨਹੀਂ?
ਉਹ ਆਪਣੀ ਸਹੇਲੀ ਦੇ ਚੱਲੀ ਹੈ ਜਨਮ ਦਿਨ ਤੇ, ਗਿਫਟ ਲੈਣ ਚੱਲੀ ਉਹ।
ਕਿਹੜੇ ਜਨਮ ਦਿਨ ਤੇ?
ਆਪਣੀ ਸਹੇਲੀ ਦੇ।
ਮੈਨੂੰ ਪੁੱਛਿਆ ਕਿਸੇ ਨੇ?
ਹਾਂ, ਤੈਨੂੰ ਕੀ ਪੁੱਛਣਾ ਓਏ?
ਆ ਕੋਈ ਜਨਮ ਦਿਨ ਤੇ ਨਹੀਂ ਚੱਲੀ, ਮੈਨੂੰ ਪਤਾ ਕਿੱਥੇ ਚੱਲੀ ਤੂੰ। ਬਹਿ ਜਾ, ਕਿਤੇ ਨਹੀਂ ਜਾਣਾ ਤੂੰ।
ਮੰਮੀ, ਆ ਵੇਖ ਲਓ, ਇਹਦੀ ਜ਼ਬਾਨ ਕਿੰਨੀ ਚੱਲਦੀ ਜਾ ਰਹੀ ਦਿਨੋਂ ਦਿਨ। ਇਹ ਨਹੀਂ ਕਿ ਜੋ ਕੁਝ ਬੋਲੀ ਜਾਏ ਕਿ ਸਹਿੰਦੇ ਰਵਾਂਗੇ, ਹੱਦ ਹੁੰਦੀ ਹੈ ਗੱਲ ਦੀ ਵੀ।
ਜੇ ਇੰਨੀ ਗੱਲ ਹੈ ਨਾ, ਜਾ ਕੇ ਵਿਖਾ ਤੂੰ।
ਜਾਊਂਗੀ।
ਨਾ ਤੇਰੀਆਂ ਲੱਤਾਂ ਤੋੜੀਆਂ ਨਾ, ਫੇਰ ਕਹੀਂ ਮੈਨੂੰ।
ਤੋੜ ਕੇ ਹੱਥ ਲਾ ਕੇ ਵਿਖਾ।
ਮੰਮੀ, ਇਹਨੂੰ ਸਮਝਾ ਦਿਓ, ਮੈਂ ਨਹੀਂ ਇਹਨੂੰ ਜਾਣ ਦੇਣਾ।
ਵੇਖ ਲਓ ਮੰਮੀ।
ਮੈਨੂੰ ਪਤਾ ਇਹਨੇ ਕਿੱਥੇ ਜਾਣਾ ਵਾ।
ਮੈਂ ਜਾਣਾ। ਕਿੱਥੇ ਜਾਣਾ? ਮੈਂ ਜਨਮ ਦਿਨ ਤੇ ਜਾਣਾ, ਹੋਰ ਕਿੱਥੇ ਜਾਣਾ? ਮੰਮੀ, ਕਿਹੋ ਜਿਹੀ ਪਾਗਲ ਵਾਲੀ ਗੱਲਾਂ ਕਰਦਾ ਪਿਆ ਏ? ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ।
ਸਾਹਿਲ, ਕਿਉਂ ਕਰਦਾ ਪੁੱਤ ਤੂੰ ਐਵੇਂ?
ਉਹ ਮੰਮੀ, ਤੁਹਾਨੂੰ ਕੁਛ ਨਹੀਂ ਪਤਾ, ਤੂੰ ਜਾ ਕੇ ਵਿਖਾ ਹਾਂ।
ਮੈਂ ਜਾ
ਤੈਨੂੰ ਕੀ ਲੱਗਦਾ ਏਦਾਂ ਰੋਏਂਗੀ ਤੇ ਮੈਂ ਤੈਨੂੰ ਜਾਣ ਦੂੰਗਾ?
ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਕਿ ਨਾਲ ਗੱਲ ਕਰ ਲਓ, ਮੇਰੀ ਇੱਕੋ ਫਰੈਂਡ ਆ।
ਉਹ ਕੋਈ ਨਹੀਂ ਜਾਣਾ ਤੂੰ, ਭਾਵੇਂ ਤੇਰੀ ਇੱਕ ਫਰੈਂਡ ਹੋਵੇ ਭਾਵੇਂ ਦੋ ਹੋਣ, ਨਹੀਂ ਜਾਣਾ ਤੇ ਨਹੀਂ ਜਾਣਾ। ਚੱਲ ਆਪਣੇ ਕਮਰੇ 'ਚ ਤੇ ਜਾ ਕੇ ਪੜ੍ਹ।
ਸਾਹਿਲ, ਜੋ ਤੂੰ ਸੋਚਦਾ ਪਿਆ ਨਾ, ਬਿਲਕੁਲ ਗਲਤ ਸੋਚਦਾ ਪਿਆ ਵਾ। ਬਾਕੀ ਜੋ ਤੇਰੇ ਦਿਮਾਗ 'ਚ ਚੱਲਦਾ ਪਿਆ ਨਾ, ਮੈਨੂੰ ਸਭ ਪਤਾ ਹੈ। ਮੈਂ ਕੋਈ ਨਿਆਣੀ ਨਹੀਂ ਹੈਗੀ, ਸਮਝ ਲੱਗੀ?
ਉਹ ਬਹੁਤੀ ਬਕਵਾਸ ਨਾ ਕਰ, ਚੱਲ ਜਾ ਕੇ ਪੜ੍ਹ।
ਬਸ ਕਰ, ਬਕਵਾਸ ਕਰੀ ਜਾਨਾ, ਜੋ ਜੀ ਆਂਦਾ ਤੂੰ ਬੋਲੀ ਜਾਨਾ। ਤੈਨੂੰ ਸ਼ਰਮ ਨਹੀਂ ਆਉਂਦੀ ਬੋਲਣ ਲੱਗੇ ਨੂੰ? ਹੈਂ, ਤੂੰ ਆਪਣੀਆਂ ਭੈਣਾਂ ਨਾਲ ਐਵੇਂ ਬੋਲਦਾ ਹੈ? ਇਸ ਤਰ੍ਹਾਂ ਬੋਲਣਾ ਹੀ ਆਪਣੀਆਂ ਭੈਣਾਂ ਨਾਲ? ਇਹਦਾ ਮਤਲਬ ਇਹ ਨਹੀਂ ਕਿ ਮੈਂ ਨਹੀਂ ਬੋਲਦੀ ਤੇ ਤੂੰ ਬੋਲੀ ਜਾਏਗਾ।
ਮੰਮੀ, ਸੱਚ ਪੁੱਛੋ ਨਾ ਤੇ ਇਦਾਂ ਬੋਲ ਕੇ ਨਾ ਮੇਰਾ ਵੀ ਮਨ ਬੜਾ ਦੁਖਦਾ ਵਾ। ਮੇਰਾ ਵੀ ਦਿਲ ਨਹੀਂ ਕਰਦਾ ਕਿ ਇਹਨਾਂ ਨੂੰ ਇਦਾਂ ਬੋਲਾਂ, ਪਰ ਮੰਮੀ ਤੁਹਾਨੂੰ ਨਹੀਂ ਪਤਾ, ਅੱਜ ਕੱਲ੍ਹ ਨਾ ਮਾਹੌਲ ਬਿਲਕੁਲ ਵੀ ਠੀਕ ਨਹੀਂ ਆ। ਕੁਝ ਕੁ ਕੁੜੀਆਂ ਇਦਾਂ ਹੈਗੀਆਂ ਵਾ ਜਿਹੜੀਆਂ ਨਾ ਆਪਣੇ ਘਰ ਦੇ ਵਿੱਚ ਬੋਲਦੀਆਂ ਕੁਝ ਆ, ਜਾਂਦੀਆਂ ਕੁਛ ਆ ਤੇ ਕਰਦੀਆਂ ਕੁਛ ਆ। ਇਸ ਕਰਕੇ ਨਾ ਮੰਮੀ, ਇੱਕ ਭਰਾ ਹੋਣ ਦੇ ਨਾਤੇ ਆਹ ਚੀਜ਼ਾਂ ਮੈਨੂੰ ਕਰਨੀਆਂ ਪੈਂਦੀਆਂ ਵਾ। ਬਾਕੀ ਮੈਨੂੰ ਆਪ ਨਹੀਂ ਚੰਗਾ ਲੱਗਦਾ ਮੰਮੀ ਇਹਨਾਂ ਨੂੰ ਇਦਾਂ ਬੋਲਣਾ।
ਸਾਹਿਲ, ਜੋ ਤੂੰ ਬੋਲਦਾ ਪਿਆ ਪੁੱਤਰ, ਮੈਨੂੰ ਪਤਾ ਹੈ ਸਹੀ ਬੋਲਦਾ ਪਿਆ, ਮਗਰ ਆਪਣੀਆਂ ਭੈਣਾਂ ਦਾ ਤੈਨੂੰ ਪਤਾ ਮੈਂ ਉਹਨਾਂ ਨੂੰ ਕਿਹੋ ਜਿਹੀ ਪਰਵਰਿਸ਼ ਦਿੱਤੀ ਹੋਈ ਆ, ਬਹੁਤ ਵਧੀਆ। ਉਹ ਉਹੋ ਜਿਹੀਆਂ ਨਹੀਂ ਹੈਗੀਆਂ। ਤੈਨੂੰ ਪਤਾ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੂੰ ਇਸ ਤਰ੍ਹਾਂ ਨਾ ਸੋਚਿਆ ਕਰ, ਇਹ ਸੋਚਣਾ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈ ਬੇਟਾ।
ਮੈਂ ਮੰਨਦਾ ਮੰਮੀ, ਜੋ ਕੁਝ ਮੈਂ ਆਪਣੀ ਭੈਣਾਂ ਨਾਲ ਕਰਦਾ ਵਾਂ ਨਾ, ਬਹੁਤ ਹੀ ਗਲਤ ਕਰਦਾ ਵਾਂ, ਪਰ ਮੈਨੂੰ ਨਾ ਸੱਚੀ ਪੁੱਛੋ ਨਾ ਡਰ ਲੱਗਦਾ ਵਾ ਕਿ ਜੋ ਕੁਝ ਮੈਂ ਬਾਹਰ ਵੇਖਦਾ ਵਾਂ ਨਾ ਕਿਤੇ ਉਹ।
ਨਹੀਂ ਪੁੱਤ, ਸਾਰੀਆਂ ਨਹੀਂ ਇਹੋ ਜਿਹੀਆਂ ਹੁੰਦੀਆਂ ਪੁੱਤ, ਕੁਛ ਕੁ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ, ਬਾਕੀ ਇਹੋ ਜਿਹੀਆਂ ਨਹੀਂ ਹੁੰਦੀਆਂ ਪੁੱਤ ਸਾਰੀਆਂ। ਤੂੰ ਇਸ ਦਾ ਕਿਉਂ ਸੋਚਦਾ ਹੈ?
ਚਲੋ, ਮੈਨੂੰ ਤੇ ਸਮਝ ਲੱਗ ਗਈ ਆ ਕਿ ਮੈਂ ਜੋ ਕੁਝ ਵੀ ਕਰਨ ਡਿਆ ਸੀ ਉਹ ਗਲਤ ਕਰਨ ਡਿਆ ਸੀ। ਤੇ
ਹਾਂਜੀ, ਹੁਣ ਤੁਸੀਂ ਵੀ ਦੱਸੋ ਵੀ ਸਾਹਿਲ ਨੂੰ ਜੋ ਮੈਂ ਕਿਹਾ ਸਹੀ ਕਿਹਾ ਕਿ ਨਹੀਂ ਕਿਹਾ, ਔਰ ਜੋ ਸਾਹਿਲ ਕਰ ਰਿਹਾ ਉਹ ਸਹੀ ਕਰ ਰਿਹਾ ਕਿ ਨਹੀਂ ਕਰ ਰਿਹਾ, ਇਹ ਤਾਂ ਹੁਣ ਤੁਸੀਂ ਦੱਸੋਗੇ ਤੇ ਤੁਸੀਂ ਵੀ ਦੱਸੋ।
ਤੇ ਆਪਾਂ ਨਾ ਐਕਚੁਅਲੀ ਆ ਜਿਹੜੀ ਸਟੋਰੀ ਬਣਾਈ ਆ, ਇਹਦੇ ਵਿੱਚ ਆਪਾਂ ਇਹ ਮੇਨਲੀ ਦਿਖਾਇਆ ਗਿਆ ਵਾ ਕਿ ਕਿਵੇਂ ਕੁਝ ਲੜਕੀਆਂ ਆਪਣੇ ਘਰ ਦੇ ਵਿੱਚ ਕਹਿੰਦੀਆਂ ਕੁਛ ਆ ਤੇ ਜਾਂਦੀਆਂ ਕਿਤੇ ਆ। ਤੇ ਉਵੇਂ ਮੈਂ ਇੱਕ ਭਰਾ ਹੋਣ ਦੇ ਨਾਤੇ ਉਹੀ ਚੀਜ਼ ਓਬਜ਼ਰਵ ਕਰਦਾ ਵਾਂ ਕਿ ਜੇ ਉਹ ਕੁਝ ਕੁੜੀਆਂ ਇੱਦਾਂ ਕਰਦੀਆਂ ਵਾ, ਕਿ ਮੇਰੀਆਂ ਭੈਣਾਂ ਮੈਨੂੰ ਇੱਦਾਂ ਬੋਲ ਕੇ ਧੋਖੇ ਵਿੱਚ ਨਹੀਂ ਰੱਖਣ ਦੀਆਂ। ਤਾਂ ਕਰਕੇ ਜਿਹੜਾ ਮੇਰਾ ਨੇਚਰ ਆ ਆਪਣੀ ਭੈਣਾਂ ਦੇ ਕਰਕੇ ਇੱਦਾਂ ਵਾ ਕਿ ਡਰ ਆ ਕਿ ਜੋ ਬਾਹਰ ਹੁੰਦਾ ਵਾ ਕਿਤੇ ਉਹ ਸਾਡੀ ਫੈਮਿਲੀ ਦੇ ਨਾਲ ਨਾ ਹੋ ਜੇ।
ਇੱਕ ਮਨ 'ਚ ਡਰ ਆ, ਡਰ ਆ ਤੇ ਇੱਕ ਆਪਾਂ ਕੋਸ਼ਿਸ਼ ਕੀਤੀ ਆ ਇਹ ਛੋਟਾ ਜਿਹਾ ਟੌਪਿਕ ਲੈ ਕੇ ਇਹ ਸਮਝਾਉਣ ਦੀ ਕਿ ਜਿਹੜੇ ਇਸ ਤਰ੍ਹਾਂ ਭਰਾ ਕਰਦੇ ਆ, ਉਹ ਆਪਣੀਆਂ ਭੈਣਾਂ ਪ੍ਰਤੀ ਸਹੀ ਹੁੰਦੇ ਆ, ਉਹਨਾਂ ਦੀ ਸੋਚ ਗਲਤ ਨਹੀਂ ਹੁੰਦੀ।
ਤੇ
ਇੱਕ ਅੰਦਰ ਡਰ ਹੁੰਦਾ, ਡਰ ਹੁੰਦਾ।
ਹੂੰ
ਤੇ ਇਹ ਮਾਈਂਡ ਨਾ ਕਈ ਕਰਨ ਕਿ ਇਹ ਕਿਹੜਾ ਟੌਪਿਕ ਲੈ ਲਿਆ। ਇਹ ਟੌਪਿਕ ਬਸ ਸਮਾਜ ਵਾਸਤੇ ਵਧੀਆ ਲਿਆ, ਇਹ ਉਹਨਾਂ ਕੁੜੀਆਂ ਵਾਸਤੇ ਆ ਕਿ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਹਿੰਦੀਆਂ ਕਿ ਪੇਰੈਂਟਸ ਨੂੰ ਕਹਿ ਕੇ ਕਿਤੇ ਤੇ ਜਾਂਦੀਆਂ ਕਿਤੇ ਆ।
ਹੂੰ ਹੂੰ
ਇਹ ਸਿਰਫ ਉਹਨਾਂ ਲੋਕਾਂ ਵਾਸਤੇ ਆ, ਇਹ ਹਰ ਕੋਈ ਕੁੜੀ।
ਕਿਉਂਕਿ ਅਕਸਰ ਹੀ ਆਪਾਂ ਵੇਖਦੇ ਹਾਂ ਕਿ ਇੱਕ ਜਿਹੜਾ ਟੌਪਿਕ ਆ ਬੜਾ ਸੈਂਸਿਟਿਵ ਟੌਪਿਕ ਆ, ਪਰ ਪਤਾ ਤੁਹਾਨੂੰ ਸਾਰਿਆਂ ਨੂੰ ਹੀ ਆ ਕਿ ਅੱਜ ਕੱਲ੍ਹ ਕੀ ਕੁਝ ਚੱਲਦਾ ਪਿਆ ਵਾ, ਹਨਾ, ਪਤਾ ਸਾਰਿਆਂ ਨੂੰ ਹੀ ਆ।
ਹਾਂ
ਤੇ ਆਪਾਂ ਉਹ ਟੌਪਿਕ ਦੇ ਉੱਤੇ ਇੱਕ ਵੀਡੀਓ ਬਣਾਈ ਆ, ਤੇ ਇਹਨੂੰ ਤੁਸੀਂ ਪੋਜ਼ੀਟਿਵ ਵੇ ਦੇ ਨਾਲ ਲਿਓ, ਇਹਨੂੰ ਪੋਜ਼ੀਟਿਵ ਕਮੈਂਟਸ ਕਰਿਓ। ਤੇ ਤੁਹਾਨੂੰ ਕਿਵੇਂ ਦੀ ਲੱਗੀ ਆ ਸਟੋਰੀ ਜਿਹੜੀ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਸਹੀ ਤਰੀਕੇ ਨਾਲ ਤੁਹਾਡੇ ਤੱਕ ਮੈਸੇਜ ਪਹੁੰਚਿਆ ਵੀ ਆ ਕਿ ਨਹੀਂ? ਜੇ ਸਾਡੇ ਕੋਲ ਕੋਈ ਗਲਤੀ ਹੋਈ ਹੋਊਗੀ ਉਹਦੇ ਵਾਸਤੇ ਆਪਾਂ ਮਾਫੀ ਮੰਗਦੇ ਹਾਂ। ਬਾਕੀ ਤੁਸੀਂ ਆਪਣੇ ਰਿਵਿਊ ਸਾਨੂੰ ਕਮੈਂਟ ਦੇ ਵਿੱਚ ਦਿਓ ਤੇ ਦੱਸਿਓ ਤੁਹਾਨੂੰ ਸਾਡੀ ਸਟੋਰੀ ਕਿਵੇਂ ਦੀ ਲੱਗੀ।
ਹਾਂ, ਬਿਲਕੁਲ ਟੌਪਿਕ ਆਪਾਂ ਸਹੀ ਲਿਆ ਕਿ ਗਲਤ ਲਿਆ।
ਹੂੰ so much ਜੀ।
Thank you so much ਜੀ। ਤੇ ਬਾਕੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਮਿਲ ਹੀ ਗਿਆ ਹੋਗਾ, ਦੱਸਤਾ ਹੋਊਗਾ ਕੱਲ ਦੀ ਵੀਡੀਓ ਵਿੱਚ ਕਿ ਆਪਾਂ ਕੁਝ ਪਾਰਟ ਕਿਉਂ ਲੇਟ ਕਰਤੇ ਆ, ਲੇਕਿਨ ਕਾਸ਼ ਵੀ ਬਿਲਕੁਲ ਠੀਕ ਠਾਕ ਹੈਗੀ, ਬਾਬਾ ਜੀ ਦੀ ਕਿਰਪਾ ਹੈਗੀ ਆ। ਤੇ ਕੋਈ ਗੱਲ ਨਹੀਂ, ਉਹਦਾ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਕੁਝ ਦਿਨ ਇਹ ਸਿੰਗਲ ਸਿੰਗਲ ਸਟੋਰੀ ਦਾ ਤੁਸੀਂ ਮਜ਼ਾ ਲਓ ਜੀ। Thank you so much ਜੀ।